ਕਿਵੇਂ ਭਰਜਾਈ ਚੁੱਪ ਕਰਕੇ ਜੇ ਲੰਘ ਚੱਲੀ?
ਨਾ ਜੇਠਾ ਆਏ ਹੰਗੂਰੇ ਮਾਰ ਦਾਂਗਾ, ਤੈਨੂੰ ਭੋਰਾ ਸ਼ਰਮ ਨਹੀਂ ਆਉਂਦੀਗੀ?
ਲੈ ਉਹ ਭਰਜਾਈ ਕੰਗੂਰਾ ਨਾ ਮੱਲੋ ਮੱਲੀ ਭਰਜਾਈ ਨੂੰ ਦੇਖ ਕੇ ਆ ਹੀ ਜਾਂਦਾ ਹੈ।
ਨਾ ਤੂੰ ਆਉਂਦੇ ਜਾਂਦੇ ਰਾਹ ਮੱਲ ਕੇ ਬਹਿ ਜਾਂਦਾ ਮੇਰਾ, ਐਂ ਕਿ ਤੈਨੂੰ ਸ਼ੰਗ ਸ਼ਰਮ ਨਹੀਂ ਹੈਗੀ ਗੀ?
ਲੈ ਰਾਹ ਕੱਲੀ ਦਾ ਤੇਰੇ ਹੀ ਐ, ਹੱਦ ਹੋ ਗਈ ਭਰਜਾਈ। ਮੈਨੂੰ ਤਾਂ ਐ ਸੀ ਕੋਈ ਅਮ, ਅਹ, ਮਾੜੀ ਮੋਟੀ ਠੰਡਾ ਮਿੱਠਾ ਅਹ, ਬੋਲੇਂਗੀ, ਤੂੰ ਤਾਂ ਪਤੰਦਰ ਨਹੀਂ ਆਇਆ, ਪਤਾ ਨਹੀਂ ਜਿਵੇਂ ਭਰਿੰਡਾ ਖਾ ਕੇ ਆਈ ਹੁੰਦੀ ਆ ਘਰੋਂ। ਮਾੜੀ ਮੋਟੀ ਕੋਈ ਅਹ, ਰਿਸ਼ਤੇ ਰੁਸ਼ਤੇ ਦੀ ਗੱਲ ਕਰਨੀ ਸੀ ਮੈਂ ਤੇਰੇ ਨਾਲ।
ਨਾ ਰਿਸ਼ਤਾ? ਨਾ ਹੁਣ ਤੂੰ ਡੋਲੇ ਭਾਲ ਦਾਂਗਾ, ਤੈਨੂੰ ਹੁਣ ਕੌਣ ਰਿਸ਼ਤਾ ਦੇ ਦੂ? ਮਾੜਾ ਮੋਟਾ ਉਮਰ ਦੀ ਲਿਹਾਜ਼ ਤਾਂ ਕਰ ਲੈ। ਅਗੇ ਹੁਣ ਮੈਨੂੰ ਰਿਸ਼ਤਾ ਕਰਾ ਦੋ ਲੈ।
ਉਹ ਭਰਜਾਈ ਉਮਰਾਂ 'ਚ ਕੀ ਰੱਖਿਆ ਹੈ? ਦਿਲ 'ਚ ਹੋਣਾ ਚਾਹੀਦਾ ਜਵਾਨ।
ਹੂੰ।
ਅੱਜ ਕੱਲ ਤਾਂ ਨਾ ਕੋਈ ਗੱਲ ਨਹੀਂ ਹੁੰਦੀ, ਵਿਆਹ ਤਾਂ ਹੋ ਹੀ ਸਕਦਾ। ਗੱਲ ਕਰ, ਮੇਰੇ ਹਜੇ ਕੋਈ ਕਰਮਾਂ ਦੀ ਗੇੜ ਹੈ ਜਿਹੜਾ ਹਜੇ ਤੱਕ ਰਿਸ਼ਤਾ ਨਹੀਂ ਹੋਇਆ। ਨਾਲੇ ਭਰਜਾਈ ਤੇਰੇ ਹੱਥ ਵੱਸ ਹੈ, ਤੂੰ ਕਰਾ ਸਕਦੀ ਐ।
ਵੇ ਤੈਨੂੰ ਕੌਣ ਕਰਾਊਗਾ ਰਿਸ਼ਤਾ? ਮਾੜਾ ਮੋਟਾ ਦੇਖ ਵੀ ਲੈ।
ਕੀ ਗੱਲ ਕੀ ਗੱਲ, ਮੈਂ ਬੰਦਾ ਨਹੀਂ ਹੈਗਾ ਕਿ ਮੈਂ ਨਸ਼ੇ ਪੱਤੇ ਕਰਦਾ? ਮੈਂ ਤਾਂ ਉਹੀ ਕਰਮਾਂ ਨੇ ਘੇਰ ਲਿਆ, ਪਤਾ ਨਹੀਂ ਕਿਹੜੇ ਵੇਲੇ ਰੱਬ ਨੇ ਲਿਖੇ ਨੇ।
ਹੂੰ, ਕਿ ਰੱਬ ਨੇ ਲਿਖੇ ਨੇਗੇ। ਵੇ ਰੱਬ ਕੀ ਲਿਖਦਾ ਹੈ?
ਹੋਰ ਕੀ ਹੈ?
ਹਾਂ।
ਨਾ ਭਰਜਾਈ ਚੱਲ ਕੋਈ ਨਹੀਂ, ਰੱਬ ਨੇ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ। ਮੈਂ ਤਾਂ ਹੱਥ ਬੰਨ ਕੇ ਕਹਿਣਾ ਕਰਾ ਦੇ ਕਿਤੋਂ ਰਿਸ਼ਤਾ। ਛਾਂਪ ਦੇਖੀ ਤੈਨੂੰ ਐ ਪਾਉਂ ਜਿਵੇਂ ਕਹਿੰਦੇ ਹੁੰਦੇ ਉਹ ਕੀ ਕਹਿੰਦੇ ਹੁੰਦੇ ਨੇ ਅਹ ਭਮੱਕੜ ਵਰਗੀ।
ਠਰਕੀ ਸਿਰੇ ਦਾ।
ਲੈ ਦੱਸ ਹਜੇ ਠਰਕੀ ਇੱਕ ਨਹੀਂ ਮੰਨੀ ਭਰਜਾਈ, ਤੇਰੀ ਵੀ ਮਰਜ਼ੀ ਹੈ, ਚੱਲ ਕੋਈ ਨੀ।
ਹੂੰ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ। ਨੀ ਪੱਟੂ ਫਿਰਦਾ ਹੈ, ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ ਹੈ। ਆਇਆ ਕਿਉਂ
ਉਹ ਬੱਲੇ ਭਰਜਾਈ, ਪਰ ਤੂੰ ਫੇਰ ਤਾਂ ਸ਼ਰਾਬ ਨਾਲ ਰੱਜਿਆ ਹੈ।
ਵੇ ਤੂੰ ਕਿੱਧਰ ਫਿਰਦਾ?
ਦਹੀਂ ਮੈਂ ਤਾਂ ਕਹਿਣਾ ਹੈ, ਚੰਗੀ ਗੱਲ ਹੈ, ਫਿਰ ਤੂੰ ਖਾੜੇ ਖੂੜੇ ਲਾਇਆ ਕਰਗਾ ਭਰਜਾਈ, ਕਿਉਂ ਪਾਥੀਆਂ 'ਚ ਮੱਥਾ ਮਾਰਦੀ ਐ?
ਖਾੜੇ ਖੂੜੇ ਵੇ ਤੂੰ ਖਾੜੇ ਕਿਉਂ ਖਾੜੇ ਕਿਉਂ? ਮੈਂ ਕੀ ਕਲਾ ਕਰਨੀ ਹੈ?
ਆਹਦੇ ਗਾਣੇ ਬੜਾ ਵਧੀਆ ਗਾਈ ਜਾਂਦੀ ਸੀ ਤੂੰ ਤਾਂ।
ਵੇ ਤਾਂ ਮੈਂ ਉਹੀ ਗਾਉਂਦੀ ਸੀ, ਮੇਰਾ ਮਨ ਜਾ ਕਰਿਆ, ਮੈਂ ਕਿਹਾ ਚੱਲ ਅੱਜ ਚਮਕੀਲੇ ਨੂੰ ਯਾਦ ਕਰ ਲਾਂ।
ਓਹੋ ਚੰਗਾ ਚੰਗਾ ਕੀਤਾ ਜੇ ਚਮਕੀਲੇ ਨੂੰ ਯਾਦ ਕੀਤਾ ਤੇ ਉਹਦੀ ਫਿਰ ਸੜਾ ਜੇਠ ਆ ਗਿਆ।
ਹਾਂ ਵੇ ਹੋਰ ਅੱਜ ਮੈਨੂੰ ਯਾਦ ਜੀ ਆਈ, ਮੈਂ ਕਿਹਾ ਚੱਲ ਮੈਂ ਅੱਜ ਦਾ ਆਹ ਗਾਣਾ ਗਾਈ ਲੈਨੀ ਆ।
ਚੰਗੀ ਗੱਲ ਹੈ, ਮੇਰੇ ਤਾਂ ਕਰਮ ਮੇਰੇ ਤਾਂ ਕਰਮ ਖੁੱਲ ਗਏ ਭਰਜਾਈ।
ਤਾਂ ਸੁਣ ਲਿਆ।
ਮੈਂ ਤਾਂ ਜੱਕੀ ਜਾਂਦਾ ਸੀ ਵੀ ਭਰਜਾਈ ਨੂੰ ਬੁਲਾਉਂਗਾ ਕਿਵੇਂ ਮੈਂ।
ਬੁਲਾਉਂਗਾ ਕਿਵੇਂ? ਤੇਰੇ ਕਰਮ ਕਾਹਦੇ ਨਾਲ ਖੁੱਲ ਗਏ?
ਹੋਰ ਹੁਣ ਜਦੋਂ ਤੂੰ ਇੰਨੇ ਸੋਹਣੇ ਗਾਣੇ ਗਾ ਲੈਂਦੀ ਐ ਭਰਜਾਈ, ਕੋਈ ਹੋਰ ਵੀ ਇੱਕ ਅੱਧਾ ਸੁਣਾ ਦੇ, ਮੇਰਾ ਰਾਂਝਾ ਰਾਜੀ ਹੋ ਜੂ ਤੇ ਤੇਰਾ ਘਸਣਾ ਕੁਛ ਨਹੀਂ।
ਅੱਛਾ। ਬੇ ਇੱਥੇ ਮੈਂ ਗਾਣੇ ਗਾਉਣ ਨਹੀਂ ਆਈ, ਮੈਂ ਤਾਂ ਪਾਥੀਆਂ ਥੱਲਣ ਆਈ ਸੀ, ਟੇਕਾ ਗਾਣਿਆਂ ਦਾ।
ਹੈਂ ਤੂੰ ਗਾਲਾਂ ਕਿਉਂ ਦਿੰਦੀ ਐ ਭਾਬੀ?
ਕੰਮ ਹੋਰ ਵੀ ਬਹੁਤ ਨੇ ਮੈਨੂੰ।
ਇਹ ਗੱਲਾਂ ਕੋਈ ਗਾਲਾਂ ਦੇਣ ਵਾਲੀਆਂ? ਦੇਖ, ਜਿਵੇਂ ਤੂੰ ਪਹਿਲਾਂ ਗਾਣਾ ਜਾਂ ਗਾਈ ਜਾਂਦੀ ਸੀ, ਸੁਣਾ ਦੇ ਇੱਕ ਇੱਕ ਸੁਣਾ ਦੇ ਚੱਲ।
ਫਿਰ ਹੋਰ ਕੀ ਆ? ਬੇ ਨਹੀਂ, ਮੈਨੂੰ ਇੰਨਾ ਟਾਈਮ ਨਹੀਂ ਹੈਗਾ, ਮੈਂ ਤਾਂ ਜਾਣੀ ਆ, ਜੇ ਕੋਈ ਕੰਮ ਆ ਤਾਂ ਦੱਸ ਮੈਨੂੰ।
ਹਾਂ।
ਮੈਂ ਤਾਂ ਪਾਥੀਆਂ ਜਿਹਾ ਕਰਨੀਆਂ ਤੇ ਕਰਤੀਆਂ, ਥੱਲਤੀਆਂ, ਘਰੇ ਜਾਨੀ ਆ।
ਆ ਵਧੀਆ ਗੱਲ ਕੀਤੀ, ਕੰਮ ਤਾਂ ਹੈਗਾ ਮੈਨੂੰ ਅਮ, ਕੰਮ ਤਾਂ ਭਰਜਾਈ ਦਾ ਨਾ, ਸੱਚੀ ਗੱਲ ਹੈ, ਖੁੱਲ ਕੇ ਹੀ ਹੈ ਭਰਜਾਈ, ਜੇ ਤੂੰ ਪੁੰਨ ਖੱਟ ਲੈ ਨਾ, ਜੇ ਤੂੰ ਪੁੰਨ ਖੱਟ ਲੈ, ਬਸ ਸੱਚੀ ਪਾਤਸ਼ਾਹ ਰੱਬ ਤੇਰੇ ਤੇ ਮਿਹਰ ਕਰੂ।
ਕੰਮ ਦੱਸ, ਕੀ ਕੰਮ ਆ? ਖੁੱਲ ਕੇ ਦੱਸ। ਹਾਂ। ਬੇ ਮੈਂ ਤੇਰਾ ਪੁੰਨ ਖੱਟ ਲਾਂ? ਬੇ ਤੂੰ ਜ਼ਬਾਨ ਸੰਭਾਲ ਕੇ ਬੋਲ, ਕੀ ਬੋਲਦਾਂਗਾ?
ਉਹ ਨਹੀਂ ਭਰਜਾਈ, ਮੈਂ ਤੈਨੂੰ ਇਹ ਗੱਲ ਕਹਿਣਾ ਹੈ ਵੀ ਮੇਰਾ ਪੁੰਨ ਖੱਟ ਲੈ ਤੇ ਤੂੰ ਕਿਸੇ ਨਾ ਕਿਸੇ ਪਾਸਿਓਂ ਰਿਸ਼ਤਾ ਕਰਾ ਦੇ ਮੈਨੂੰ।
ਤੇਰਾ ਰਿਸ਼ਤਾ?
ਹੋਰ। ਹਾਂ।
ਸਿਵਿਆਂ 'ਚ ਤਾਂ ਤੇਰੀਆਂ ਲੱਤਾਂ ਪਈਆਂ ਨੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਰਿਸ਼ਤਾ ਮੰਗਦਾਂਗਾ? ਵੇ ਹੁਣ ਤੈਨੂੰ ਕਿਹਨੇ ਕੁੜੀ ਦੇਣੀ ਆ?
ਹੱਦ ਹੋ ਗਈ ਭਰਜਾਈ, ਐਡਾ ਛੇਤੀ ਮੈਂ ਸਿਵਿਆਂ ਚ ਜਾਣ ਵਾਲਾ? ਹਜੇ ਊਂ ਹੀ ਲੱਗਦਾ ਹੈ, ਇਹ ਤਾਂ ਜਿਹੜੇ ਆਹ ਚਿੱਟੇ ਦੇ ਬਾ- ਹੋ ਗਏ ਨਾ ਵਾਲ, ਇਹ ਤਾਂ ਊਂ ਹੀ ਹੋ ਗਏ।
ਹੁਣ ਤਾਂ ਤੂੰ ਬਹਿ ਕੇ ਕੋਈ ਪੂਜਾ ਪਾਠ ਕਰਿਆ ਕਰ, ਚੰਗਾ ਨਹੀਂ ਲੱਗਦਾ ਤੂੰ ਆਹ ਗੱਲਾਂ ਕਹਿੰਦਾ, ਰਿਸ਼ਤਾ ਕਰਾ ਦੇ।
ਹੱਦ ਹੋ ਗਈ, ਉਹ ਬਥੇਰਾ ਪਾਠ ਪੂਠ ਕਰਕੇ ਦੇਖਦਾ ਮੈਂ ਤਾਂ, ਰੱਬ ਮੂਹਰੇ ਬੇਨਤੀਆਂ ਕਰਦਾ, ਉਹ ਰੱਬਾ ਮੇਰਾ ਵਿਆਹ ਹੋ ਜੇ, ਵਿਆਹ ਹੋ ਜੇ, ਇੱਕ ਨਹੀਂ ਸੁਣਦਾ।
ਹੁਣ ਹਾਂ। ਵਿਆਹ ਹੋ ਜੇ ਨੀ, ਵਿਆਹ ਹੋ ਜੇ ਨੀ, ਐ ਕਹਿ ਰੱਬਾ ਵੀ ਮੇਰੇ ਤੁਰਦੇ ਫਿਰਦੇ ਦੇ ਪ੍ਰਾਣ ਛੇਤੀ ਕੱਢ ਲਈ, ਕਿਸੇ ਤੋਂ ਸੇਵਾ ਨਾ ਕਰਾਉਣੀ ਪਵੇ।
ਹੂੰ।
ਤੇਰੇ ਤਾਂ ਵਿਆਹ ਵੀ ਨਹੀਂ ਹੋਇਆ, ਤੇਰੇ ਤਾਂ ਕੋਈ ਨੂੰਹ ਪੁੱਤ ਵੀ ਨਹੀਂ ਵੀ ਜਿਹੜਾ ਤੈਨੂੰ ਸਾਂਭ ਲੂਗਾ।
ਉਹ ਭਰਜਾਈ, ਤੂੰ ਤਾਂ ਮੇਰੀਆਂ ਨਾ ਆਸਾਂ ਤੇ ਪਾਣੀ ਹੀ ਫੇਰਤਾ। ਤੂੰ ਤਾਂ ਸਮਕਾ ਕਹਿੰਦੀ ਸਿਵਿਆਂ ਚ ਲੱਤਾਂ ਲੈ, ਉਹੋ ਜਿਹੀਆਂ ਗੱਲਾਂ ਕਰਤੀਆਂ ਜਿਹੜੀਆਂ ਨਹੀਂ ਕਹਿੰਦੇ। ਹਜੇ ਮੈਂ ਜ਼ਿੰਦਗੀ ਬਹੁਤ ਕ- ਰੱਖਣੀ ਹੈ ਤੇ ਨਾਲੇ ਜਿੰਨਾ ਚਿਰ ਮੇਰਾ ਹਜੇ ਵਿਆਹ ਨਹੀਂ ਹੁੰਦਾ, ਉਹਨਾਂ ਚਿਰ ਕਿਵੇਂ ਰੱਬ ਨੂੰ ਮੂੰਹ ਦਿਖਾਊਂ ਮੈਂ ਵੀ?
ਮੈਨੂੰ ਸਮਝ ਨਹੀਂ ਆਉਂਦੀ, ਗੱਲਾਂ ਤਾਂ ਤੂੰ ਐ ਕਰਦਾ ਹੈਂ ਜਿਵੇਂ ਅੱਜ ਕੱਲ ਦਾ ਨੌਜਵਾਨ ਹੁੰਨਾਗਾ ਅਠਾਰਾਂ ਸਾਲਾਂ ਦਾ।
ਤੇ ਹੋਰ ਕਿੱਡੀ ਕੁ ਗੱਲ ਹੋ ਗਈ, ਮੈਂ ਕੋਈ ਬੁੜਾ ਹੈ? ਨਾਲੇ ਛੜਾ ਹੁੰਦਾ ਜਿਹੜਾ, ਇਹ ਕੋਈ ਬੁੜਾ ਥੋੜੀ ਹੁੰਦਾ ਹੈ।
ਲੈ ਕਹਿੰਦਾ ਅਕੇ ਮੈਂ ਕੀ ਬੁੜਾ?
ਹੋਰ ਹੁਣ।
ਵੇ ਹੋਰ ਤੈਨੂੰ ਹੋ ਕੋਈ ਤੈਨੂੰ ਦੱਸਣਾ ਪਊਗਾ ਵੀ ਤੂੰ ਬੁੜਾ ਗਾ?
ਭਰਜਾਈ ਜੀ ਦੇਖ, ਮੇਰੀ ਗੱਲ ਸੁਣ ਲੈ, ਜੇ ਆਖੇਂਗੇ ਆਹ ਤੇਰੇ ਕੰਨਾਂ ਤਿੰਨ ਥਾਂ ਤੋਂ ਬੰਨਿਆ ਨਾ, ਨਾ ਕੰਨਾਂ 'ਚ ਵੀ ਤੇਰੇ ਪਵਾ ਦੂੰ ਮੈਂ ਸੋਨੇ ਦੀ, ਤੇ ਨਹੀਂ ਤਾਂ ਵਿੱਚ ਸਾਂਪ ਤੈਨੂੰ ਡਲੇ ਵਰਗੀ ਕਰਾ ਕੇ।
ਹੂੰ। ਬੇ ਅੱਗੇ ਵੀ ਸਿਉਨਾ ਸਾਡੇ ਕੋਲ ਆਪਦੀ ਬਥੇਰਾ, ਠੀਕ ਆ? ਅੱਗੇ ਕਿਹੜਾ ਅਸੀਂ ਤੇਰੇ ਵਾਲਾ ਪਾਉਨੇ ਆ ਸਿਉਨਾ? ਲਾਲਚ ਦਿੰਨਾ ਵੀ ਮੈਂ ਕੀ ਸਿਉਨੇ ਦੀ ਭੁੱਖੀ ਆ?
ਚੰਗਾ ਭਰਜਾਈ, ਤੇਰੀ ਮਰਜ਼ੀ ਹੈ, ਦੇਖ ਲਈ, ਸੋਚ ਲੈ, ਜੇ ਕਰਾ ਦੇਂਗੀ ਤਾਂ ਪੁੰਨ ਹੈ ਨਾਲੇ ਤਾਂ, ਤੇ ਨਾਲੇ ਪੁੰਨ ਤੇ ਨਾਲੇ ਫਲੀਆਂ, ਬਾਕੀ ਤੇਰੀ ਮਰਜ਼ੀ ਹੈ।
ਚੱਲ ਕੋਈ ਨਾ, ਜੇ ਕੋਈ ਮਿਲ ਗਈ ਤਾਂ ਦੇਖ ਲਾਂਗੇ ਕੋਈ।
ਹਾਂ।
ਬੇ ਮੈਂ ਤੈਨੂੰ ਦੱਸ ਦਿੰਨੀ ਆ, ਮੁੱਲ ਦੀ ਲਿਆ।
ਮੁੱਲ ਦੀ?
ਹਾਂ।
ਮੈਂ ਤਾਂ ਉਹ ਵੀ ਬਥੇਰਾ ਸੋਚਦਾ ਹੈ, ਪਰ ਮੈਨੂੰ ਚੱਜ ਹੀ ਨਹੀਂ ਵੀ ਮੁੱਲ ਦੀ ਮਿਲਦੀ ਕਿੱਥੇ ਹੈ।
ਪਰ ਹਾਂ ਸੱਚ, ਤੈਨੂੰ ਤਾਂ ਕਿਸੇ ਨੇ ਮੁੱਲ ਦੀ ਵੀ ਨਹੀਂ ਦੇਣੀ, ਤੇਰੀ ਉਮ- ਤੇਰੇ ਕੰਨੀ ਦੇਖ ਕੇ ਤੈਨੂੰ ਕਿਸੇ ਨੇ ਮੁੱਲ ਦੀ ਵੀ ਨਹੀਂ ਦੇਣੀ।
ਕਿਉਂ? ਨਹੀਂ, ਪੈਸਿਆਂ ਨੂੰ ਤਾਂ ਚੱਲ, ਮੈਨੂੰ ਤਾਂ ਜਿਵੇਂ ਮਰਜ਼ੀ, ਆਪਾਂ ਨੂੰ ਤਾਂ ਜਨਾਨੀ ਚਾਹੀਦੀ, ਤੂੰ ਜਿਵੇਂ ਮਰਜ਼ੀ ਲਿਆ।
ਵੇ ਚੱਲ ਕੋਈ ਨਾ, ਚੱਲ ਅੱਜ ਹੀ ਕਰ ਦੀਂਗੀ ਪਤਾ ਰਿਸ਼ਤੇ ਦਾ, ਕੋਈ ਮਿਲ ਗਈ ਜੇ ਟੁੱਟੀ ਭੱਜੀ ਲਾਂਗੜੀ ਲੁੰਗੜੀ ਚੱਲ ਜੂ।
ਠੀਕ ਹੈ। ਹਾਂ। ਮੈਂ ਕਹਿੰਦਾ ਲੈ, ਉਹਨੇ ਰੋਟੀਆਂ ਤਾਂ ਪਕਾ ਹੀ ਦੇਊ।
ਚੱਲ ਰੋਟੀਆਂ ਤਾਂ ਤੈਨੂੰ ਹੁਣ ਵੀ ਮਿਲੀ ਜਾਂਦੀਆਂ ਨੇ, ਦੋ ਰੋਟੀਆਂ ਗੁਰੂ ਘਰ ਖਾਇਆ ਆਇਆ ਕਰ।
ਉਹ ਭਰਜਾਈ, ਐਂ ਤਾਂ ਰੋਟੀ ਮਿਲਦੀ ਐ, ਰੱਬ ਰੋਟੀ ਸਭ ਨੂੰ ਦਿੰਦਾ ਹੈ, ਪਰ ਕਿੱਥੇ ਘਰ ਵਾਲੀ ਰੋਟੀ ਪਕਾ ਕੇ ਦੇਵੇ।
ਵੇ ਫਿਰ ਤੂੰ ਹੋਰ ਕੀ ਭਾਲਦਾ ਜੇ ਤੈਨੂੰ ਤੜਕੇ ਹੱਥ ਨਾਲ ਰੋਟੀਆਂ ਹੀ ਮਿਲੀ ਜਾਂਦੀਆਂ ਨੇ।
ਉਹ ਨਹੀਂ ਨਹੀਂ, ਫੇਰ ਵੀ ਕਿਤੇ ਨਾ ਕਿਤੇ ਰੱਬ ਮੂਹਰੇ ਬੇਨਤੀ ਕਰਦੇ ਆਂ ਵੀ ਕਦੇ ਰੱਬਾ ਅਸੀਂ ਵੀ ਘਰ ਵਾਲੀ ਦੇ ਹੱਥ ਦੀਆਂ ਖਾ ਲਈਏ।
ਫਿਰ ਗੱਲ ਤਾਂ ਇਹ ਐ ਕਹਿ ਵੀ ਚੂੜੇ ਵਾਲੇ ਹੱਥ ਦੀਆਂ ਰੋਟੀਆਂ ਖਾਣੀਆਂ ਨੇ।
ਇਹੀ ਤਾਂ ਕਹਿਣਾ ਭਰਜਾਈ, ਸੱਚੀ ਪੁੰਨ ਤੈਨੂੰ ਬਹੁਤ ਪੁੰਨ ਲੱਗੂ, ਤੂੰ ਮੇਰਾ ਮੇਰੇ ਨਾਲ ਗੱਲਬਾਤ ਕਰਾ ਦੀ ਕਿਸੇ ਪਾਸਿਓਂ ਹੈ।
ਹਾਂ ਚੱਲ ਕੋਈ ਨਾ, ਫਿਰ ਰਿਸ਼ਤਾ ਜੇ ਕਰਾ ਦੂੰਗੇ ਜੇ ਮਿਲ ਗਿਆ। ਗੱਲ ਸੁਣ ਲੈ ਮੇਰੀ, ਰਾਣੀ ਹਾਰ ਕਰਾ ਦੀ, ਛਾਪਾਂ ਛੱਲਿਆਂ ਨਾਲ ਨੀ ਮੈਂ ਸਾਰਦੀ, ਕਿਤੇ ਐਡੇ ਐਡੇ ਮੁਰਕੀਆਂ ਕਹਦੇ ਪਾ ਲੈ ਇੱਥੇ, ਇਹਦੇ ਨਾਲ ਨੀ ਮੈਂ ਸਾਰਦੀ।
ਹਾਂ ਮੈਂ ਕਿਹਾ ਤੂੰ ਜੇ ਕੋਈ ਗੱਲ ਨੀ, ਉਹ ਤੂੰ ਰਿਸ਼ਤਾ ਤਾਂ ਕਰਾ ਤੇ ਪ- ਮਾੜਾ ਜਿਹਾ ਕਰਾ ਦੀ ਦੇਖ ਕੇ, ਜਿਹੋ ਜਿਹਾ ਮੈਂ ਨਾ ਵਧੀਆ ਲਿਆਈ ਜਨਾਨੀ ਕੋਈ
ਚੱਲ ਚੰਗਾ ਫਿਰ ਆਹ ਕੰਮ ਫਿਰ ਮੈਂ ਅੱਧ ਵਿਚਾਲੀ ਛੱਡ ਕੇ ਜਾਨੀ ਆਂ, ਅੱਜ ਹੀ ਕਰਦੀ ਆਂ ਪੜਤਾਲ। ਆਹ ਗੱਲ ਯਾਦ ਰੱਖੀ, ਰਾਣੀ ਹਾਰ ਨਾ ਭੁੱਲ ਜੀ।
ਹੈ ਭਰਜਾਈ। ਹਾਂ ਚੰਗਾ, ਠੀਕ ਹੈ ਠੀਕ ਹੈ। ਉਹ ਗਾਣਾ ਜਿਹਾ ਤਾਂ ਸੁਣਾ ਦੇ ਮਾੜਾ ਜਿਹਾ ਅਹ ਜਿਹੜਾ ਪਹਿਲਾਂ ਗਾਈ ਜਾਂਦੀ ਸੀ।
ਕਿਹੜਾ? ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਹੁੰ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨਹੁੰ ਮੇਰਾ ਲੈ ਕੇ ਸਿੱਧਾ ਆਣ ਕੇ ਦਰਾ ਦੇ ਵਿੱਚ ਵੱਜਿਆ। ਬੇ ਵਗ ਜਾ ਹੁਣ ਤੂੰ।
ਸੁੱਖਾਂ ਸੁੱਖ ਦੇ ਨੂੰ ਹੋਇਆ ਪੂਰਾ ਸਾਲ ਬਈ, ਅੱਜ ਗਾਲ ਜੂ ਛੜੇ ਦੀ ਕਹਿੰਦੇ ਦਾਲ ਬਈ, ਇਸ ਗੱਲ ਨੂੰ ਨੀ ਸਕ ਕੋਈ ਟਾਲ ਬਈ, ਤਾਂਹੀਓ ਚਿਹਰੇ ਉੱਤੇ ਆਈਆਂ।
ਆ ਗਿਆ ਤੂੰ? ਜੇ ਤੇਰੇ ਗੇੜੇ ਫੇੜੇ ਹੋ ਗਏ ਪੂਰੇ।
ਅ ਗੇੜੇ ਫੇੜੇ ਉਹ ਬਾਈ ਹੁਣ ਕੀ ਹੋ ਗਿਆ?
ਤੜਕੇ ਦਾ ਗਿਆ, ਮਾੜਾ ਮੋਟਾ ਪਸ਼ੂਆਂ ਦਾ ਕੰਮ ਧੰਦਾ ਕਰਾ ਦਿਆ ਕਰ ਨਾਲ, ਖੇਤ ਤਾਂ ਨਹੀਂ ਜਾਂਦਾ ਤੂੰ।
ਉਹ ਲੈ ਦੱਸ, ਉਹ ਕੰਮ ਧੰਦਾ ਹੁਣ ਮੈਂ ਕਿੰਨਾ ਕੁ ਕਰੀ ਜਾਵਾਂ, ਨਾਲੇ ਕਰ ਕਰਕੇ ਥੱਕ ਗਿਆ, ਹੁਣ ਨੀ ਮੈਥੋਂ ਕੰਮ ਹੁੰਦਾ ਭਰਾਵਾ।
ਲੈ ਤੂੰ ਤਾਂ ਐਂ ਕਹਿ ਕੇ ਸਾਰ ਦਿੰਨਾ, ਸਾਥੋਂ ਕਿਵੇਂ ਹੁੰਦਾ, ਅਸੀਂ ਵੀ ਕਰਦੇ ਹੀ ਆ। ਨਾਲੇ ਜਿੰਨਾ ਚਿਰ ਨੈਣ ਪੁਰਾਣਾ ਉਹਨਾਂ ਚਿਰ ਤਾਂ ਕੰਮ ਕਰਨਾ ਚਾਹੀਦਾ।
ਹਾਂ ਇਹ ਤਾਂ ਤੈਨੂੰ ਦੀਂਦਾ ਹੈ ਵੀ ਜਿੰਨਾ ਚਿਰ ਨੈਣ ਪ੍ਰਾਣ ਚੱਲਦੇ ਆ ਮੈਂ ਕ- ਕੰਮ ਕਰਾਂ, ਉਹ ਤੈਨੂੰ ਇਹ ਨਹੀਂ ਦੀਂਦਾ ਵੀ ਜਿੱਦਣ ਨੈਣ ਪ੍ਰਾਣ ਚੱਲਦੇ ਆ ਮੇਰਾ ਵਿਆਹ ਵੀ ਕਰ ਦਿਓ।
ਓਹੋ ਲੈ ਤੇਰੇ ਵਿਆਹ ਨੂੰ ਹੁਣ ਮੈਂ ਕਿੱਥੋਂ ਚੱਕ ਕੇ ਲਿਆਦਾ ਤੈਨੂੰ?
ਹੂੰ
ਬਥੇਰੇ ਤੇਰੇ ਵਾਸਤੇ ਲੋਕਾਂ ਦੇ ਤਰਲੇ ਮਿੰਨਤਾਂ ਕੀਤੇ ਨੇ, ਹੁਣ ਤੇਰੀ ਉਮਰ ਨਾ ਕਿ ਮੈਂ ਕੀ ਕਰ ਸਕਦਾ ਇਹ ਚ।
ਹਾਂ ਬਸ ਮੈਥੋਂ ਕੰਮ ਹੀ ਕਰਾ ਸਕਦੇ ਹੋ, ਬਸ ਵੀ ਕੰਮ ਕਰੀ ਚੱਲ, ਇਹ ਨਾ ਦੇਖੋ ਵੀ ਇਹ ਜ਼ਿੰਦਗੀ ਕਿਵੇਂ ਲੰਘਾਉਂਦਾ ਹੈ, ਮਾੜਾ ਮੋਟਾ ਸੁਰਤ ਨਾਲ ਰਹੋ।
ਉਹ ਨਾਲੇ ਜਿਹਨੇ ਧੀ ਦੇਣੀ ਆ ਉਹ ਸੌ ਕੁਛ ਦੇਖਦਾ, ਉਹ ਅਗਲਾ ਕੰਮਕਾਰ ਵੀ ਦੇਖਦਾ।
ਨਾ ਕੀ ਗੱਲ ਆ, ਮੇਰੇ ਕੀੜੇ ਪਏ ਨੇ, ਜਿਹੋ ਜਿਹਾ ਮੈਂ ਆ ਉਹੋ ਜਿਹੀ ਮੈਨੂੰ ਕੋਈ ਜਨਾਨੀ ਲਿਆ ਦਿਓ।
ਉਹ ਕੀੜੇ ਤਾਂ ਨਹੀਂ ਪਏ ਆ, ਕੰਮ ਨੂੰ ਤਾਂ ਹੱਥ ਪਾ ਲਿਆ ਕਰ, ਫੇਰ ਹੀ ਕੋਈ ਮਾੜਾ ਮੋਟਾ ਰਿਸ਼ਤੇ ਦੀ ਦੱਸ ਪਾਉਂਦਾ ਹੁੰਦਾ।
ਉਹ ਛੋਟੇ ਭਾਈ ਦੇਖ, ਮੈਥੋਂ ਹੁਣ ਕੰਮ ਨਹੀਂ ਹੁੰਦਾ, ਨਾ ਹੀ ਮੇਰਾ ਕੰਮ ਨੂੰ ਜੀ ਕਰਦਾ, ਮੇਰਾ ਤਾਂ ਦੁਨੀਆ ਤੋਂ ਜੀ ਲਿਆ ਪਿਆ ਜਿੰਨਾ ਚਿਰ ਮੈਂ ਕਿਸੇ ਵਿਆਹ ਸਾਲ ਲਵੇ ਨਹੀਂ ਲੱਗਦਾ।
ਲੈ ਹੁਣ ਵਿਆਹ ਤੈਨੂੰ ਏਦੂ ਬਾਅਦ ਵਿਆਹ ਹੂ ਹੈ ਅਜੇ।
ਕੀ ਗੱਲ ਹੋ ਗਈ? ਤੁਸੀਂ ਇੱਥੇ ਉੱਚੀ ਉੱਚੀ ਬੋਲੀ ਜਾਂਦੇ ਹੋ ਰਾਹ ਤੇ ਖੜੇ।
ਬੋਲੀ ਜਾਂਦੇ ਭਰਜਾਈ, ਸਾਰਾ ਦਿਨ ਕੰਮ ਭਾਲਦਾ ਮੈਥੋਂ, ਹੁਣ ਮੈਥੋਂ ਕੰਮ ਕੁੰਮ ਨਹੀਂ ਹੁੰਦਾ, ਨਾਲੇ ਕੰਮ ਵੀ ਕਿਸੇ ਲਾਲਚ ਨਾਲ ਹੀ ਕੀਤਾ ਜਾਂਦਾ ਹੈ।
ਹਾਂ ਭਾਈ, ਤੂੰ ਇਹ ਤੋਂ ਕੰਮ ਕਿਉਂ ਭਾਲਦਾ?
ਹਾਂ
ਇਹ ਕਿਹੜਾ ਘਰੇ ਕੋਈ ਕੁਛ ਖਾਂਦਾ ਪੀਂਦਾ ਜਾਂ ਇਹਦਾ ਕੋਈ ਘਰ 'ਚ ਹਿੱਸਾ ਗਾ? ਇਹਨੂੰ ਤਾਂ ਬਾਹਰੋਂ ਰੋਟੀ ਮਿਲਦੀ ਐ, ਆਪਣੇ ਹਿੱਸੇ ਤਾਂ ਲੋਕਾਂ ਦੇ ਲਾਂਭੇ ਹੀ ਆਉਂਦੇ ਨੇ।
ਹਿੱਸਾ
ਤੂੰ ਇਹਨੂੰ ਕੰਮ ਨੂੰ ਕਿਉਂ ਕਹਿਣਾ ਹੈ?
ਨਾ।
ਆ ਦੇਖ ਲੈ, ਆ ਸੁਣ ਲੈ, ਲੋਕਾਂ ਦੇ ਲਾਂਭੇ ਸੁਣਨੇ ਪੈਂਦੇ ਆ ਸਾਨੂੰ।
ਹਾਂ ਭਰਜਾਈ, ਅੱਛਾ ਕੌਣ ਆਉਂਦਾ ਲਾਂਭੇ ਲੈ ਕੇ? ਮੇਰੇ ਲਾਂਭੇ? ਮੇਰੇ ਲਾਂਭਾ ਤਾਂ ਹਜੇ ਆਏ ਨਹੀਂ, ਹੁਣ ਆਉਣ ਲੱਗ ਜਾਣਗੇ।
ਤੂੰ ਸ਼ੁਕਰ ਕਰ ਵੀ ਅੱਜ ਇਹ ਬਾਹਰੋਂ ਆਏ ਨੱਚਦਾ ਗਾਉਂਦਾ ਆ, ਵੀ ਮਗਰ ਕਿਸੇ ਦਾ ਲਾਂਭਾ ਨਾ ਆਵੇ।
ਹੂੰ
ਨਹੀਂ ਆਏ ਨਹੀਂ ਪਤਾ, ਤੁਸੀਂ ਤਾਂ ਵਗ ਜਾਂਦੇ ਹੋ ਖੇਤ, ਇੱਥੇ ਜਿਹੜੀਆਂ ਥਾਂ ਸਿਰੇ ਦੀਆਂ ਲੱਗਦੀਆਂ ਨਾ ਭਰਜਾਈਆਂ ਹੈ ਨੂੰਹਾਂ।
ਤਾਈਆਂ ਚਾਚੀਆਂ ਤੱਕ ਨਹੀਂ ਛੱਡਦਾ।
ਉਹ ਨਾ ਲੈ,
ਹੈਂ,
ਕੰਜਰਾ ਸ਼ਰਮ ਕਰ ਲਿਆ ਕਰ, ਸ਼ਰਮ ਮਾੜੀ ਮੋਟੀ।
ਕਮਾਲ ਦੀ ਗੱਲ ਐ। ਉਹ ਕਿਸੇ ਭਰਜਾਈ ਨੂੰ ਮਾੜਾ ਮੋਟਾ ਮਖੌਲ ਤਾਂ ਭਾਵੇਂ ਕਰਦਾ ਮੈਂ, ਮੈਂ ਤਾਂ ਊਈਂ ਨੀ ਨੀਵੀਂ ਪਾ ਕੇ ਤੁਰਦਾ, ਮੈਂ ਕਿਸੇ ਨੂੰ ਊਈਂ ਨੀ ਕੁਛ ਕਹਿੰਦਾ।
ਆਹੋ ਪਤਾ ਸਾਨੂੰ ਤੇਰੀ ਨੀਵੀਂ ਪਾਉਣ ਵਾਲੇ ਦਾ ਪਤਾ।
ਹਾਂ
ਨਾ ਵੱਡੀ ਦੇਖੇ ਨਾ ਛੋਟੀ ਦੇਖੇ, ਐ ਨਹੀਂ ਪਤਾ ਕਿਹੜੀ ਨੂੰ ਕਹਦੇ ਮੈਨੂੰ ਰਿਸ਼ਤਾ ਕਰਾ ਦਿਓ, ਉਹ ਕਿੱਥੋਂ ਕਰਾ ਦੇਣ? ਜੇ ਉਮਰ ਸਿਰ ਹੋਵੇ ਤਾਂ ਕੋਈ ਕਰਾ।
ਕਿਉਂ, ਕੀ ਗੱਲ? ਇਹ ਪ- ਦੁਨੀਆ ਚੋਂ ਤਾਂ ਬੁੜੀਆਂ ਮਰ ਗਈਆਂ, ਮੇਰੇ ਵਰਗੀ ਕੋਈ ਛੱਡੀ ਛੁੱਡੀ ਹੋਊਗੀ ਅਹ ਕਰਾ ਸਕਦੀ ਐ। ਜੇ ਤੂੰ ਨਹੀਂ ਕਰਾਉਂਦੀ ਕਿਸੇ ਨੂੰ ਹੋਰ ਤਾਂ ਕਰਾ ਦੇਣ ਦੇ।
ਜੇ ਤੇਰਾ ਹੁੰਦਾ ਹੋਵੇ ਨਾ ਤੇ ਮੈਂ ਕਰਾ ਦਿਆਂ, ਆ ਤੇਰੇ ਲੱਛਣ ਹੀ ਨਹੀਂ ਹੋਣ ਦਿੰਦੇ।
ਆਥਣ ਨੂੰ ਕਰਾ ਦਈਏ ਤੈਨੂੰ, ਗੱਲ ਤਾਂ ਉਹੀ ਆ ਵੀ ਤੇਰੇ ਲੱਛਣ ਚੱਜ ਦੇ ਨਹੀਂ।
ਫੇਰ ਨਹੀਂ, ਜੇ ਆਥਣ ਨੂੰ ਕਰਾ ਦਿਓਗੇ ਫਿਰ ਮੈਂ ਹੋਰ ਕੀ ਭਾਲਦਾ ਹੈ?
ਦੇਖ ਲੈ,
ਨ- ਹਾਂ ਫਿਰ ਤੁਸੀਂ ਕਰਾਓ ਤਾਂ ਸਹੀ, ਨਾਲੇ ਮੈਂ ਕੰਮ ਧੰਦਾ ਕਰਦਾ ਹੋਵਾਂ।
ਪਿੰਡ ਚੋਂ ਕੋਈ ਤੇਰੀ ਸਲਾਇਤਾ ਨਹੀਂ ਲੈਂਦਾ। ਇੱਕ ਦੋ ਤੈਨੂੰ ਰਿਸ਼ਤੇ ਆਏ ਵੀ ਆ, ਜਦੋਂ ਅਗਲਾ ਬਾਹਰ ਪਿੰਡ ਦੀ ਸੱਥ 'ਚ ਤੇਰੇ ਬਾਰੇ ਪੁੱਛਦਾ ਨਾ ਤਾਂ ਅਗਲਾ ਕਹਿੰਦਾ ਓਏ ਇਦੋਂ ਤਾਂ ਕੁੜੀ ਨੂੰ ਖੂਹ 'ਚ ਧੱਕਾ ਦੇ ਦਿਓ ਇਹੋ ਜਿਹੇ ਬੰਦੇ ਦੇ ਲੜ ਲਾਉਣ ਨਾਲੋਂ।
ਹੋਰ ਹੂੰ ਹਾਂ, ਉਹ ਤਾਂ ਕਹਿੰਦੇ ਨੇ।
ਸੁਣ ਲੈ ਸੁਣ ਲੈ।
ਫਿਰ ਤੁਸੀਂ ਕੋਈ ਅੰਦਰਗਤੀ ਗੱਲ ਵੀ ਕਰ ਸਕਦੇ ਹੋ, ਚੁੱਪ ਚਾਪੇ ਕਰਕੇ ਨਹੀਂ ਹੁੰਦਾ, ਛੇਕਣ ਨੂੰ ਕੋਈ ਮੁੱਲ ਦੀ ਲਿਆ ਦਿਓ।
ਹੂੰ ਪਿੰਡ 'ਚ ਇੱਜ਼ਤ ਤਾਂ ਤੂੰ ਬਣਾਉਣੀ ਆ ਆਪਦੀ, ਜਦੋਂ ਸੱਥਾਂ ਤੇ ਕੱਲਾ ਕਹਿਰਾ ਬੈਠ ਕੇ ਕਿਸੇ ਦੀ ਨੂੰਹ ਧੀ ਲੰਘਣ ਨਹੀਂ ਦਿੰਦਾ, ਅਗਲਾ ਤੇਰੀਆਂ ਹੀ ਗੱਲਾਂ ਕਰੂ।
ਹਾਂ ਭਰਜਾਈ ਦੇਖ ਮੇਰੀ ਗੱਲ ਸੁਣ ਲੈ, ਵੀ ਮੈਂ ਭਰਜਾਈਆਂ ਨੂੰ ਤਾਂ ਜ਼ਰੂਰ ਚਿਹੜਾਂ ਝੂਡਾਂ ਕਰ ਦਿੰਦਾ, ਪਰ ਮੈਂ ਹੋਰ ਨਹੀਂ ਕਿਸੇ ਨੂੰ ਕੁਛ ਕਹਿੰਦਾ।
ਆਹੋ ਆਹੋ, ਕੱਲੀ ਕੈਰੀ ਨੂੰ ਤਾਂ ਛੱਡ, ਇਹ ਤਾਂ ਉਹਨਾਂ ਦੇ ਵਿਆਹ 'ਚ ਜਾ ਕੇ ਬੁੜੀਆਂ ਨੂੰ ਬੋਲਣੋਂ ਨਹੀਂ ਹਟਿਆ।
ਆਹੋ ਹਾਂ, ਬੋਲਣੋਂ ਨਹੀਂ ਹਟਿਆ।
ਹੂੰ ਤਾਂ ਹੀ ਤਾਂ ਕਿਤੇ ਜਾਣ ਜੋਗੇ ਨਹੀਂ ਆਪਾਂ ਵੀ।
ਹਾਂ,
ਉਹ ਤਾਂ ਬੁੜੀਆਂ ਹੀ ਸਿਆਣੀਆਂ ਸੀ ਜਿਹੜੀਆਂ ਚੁੱਪ ਕਰ ਗਈਆਂ, ਨਹੀਂ ਉੱਥੇ ਤੇਰੇ ਲਾਉਂਦੀਆਂ ਸਿੱਤਰ, ਤੈਨੂੰ ਪਾ ਕੇ ਲੰਬਾ, ਫਿਰ ਤੈਨੂੰ ਲੱਗਦਾ ਪਤਾ।
ਹੋਰ ਉਹ ਬਸ ਤੂੰ ਤਾਂ ਮੇਰੀ ਉਹੀ ਵੱਢਵੀਂ ਕਰਦਾ, ਜਿਹੜੀ ਆਹ ਗੱਲ ਕਹਿੰਦਾ ਨਾ, ਉਹ ਤਾਂ ਬੁੜੀਆਂ ਮੈਨੂੰ ਐ ਕਹਿੰਦੇ ਸੀ, ਤੂੰ ਬੋਲੀਆਂ ਪਾ, ਅਸੀਂ ਗਿੱਧਾ ਪਾਉਂਦੇ ਆ।
ਲੈ
ਇਹ ਤਾਂ ਜਾਣ ਜਾਣ ਬੁੜੀਆਂ ਦੇ ਜਾਗੋ 'ਚ ਵੜ ਕੇ ਨਾਲ ਖੈਂਦਾ ਸੀ।
ਹੋਰ ਹੁਣ
ਵਿੱਚ ਵੱਜਦਾ ਵਿੱਚ ਤੂੰ।
ਮੈਂ ਵਿੱਚ ਨਹੀਂ ਵੱਜਦਾ, ਅਗਲੀਆਂ ਬਾਂਹ ਫੜ ਕੇ ਲੈ ਜਾਂਦੀਆਂ, ਅਗਲਾ ਕਹਿੰਦੇ ਇਹ ਤੋਂ ਬੋਲੀਆਂ ਪਵਾਓ। ਹਾਂ
ਆਹੋ
ਹੂੰ ਇਹਦਾ ਨੌ ਫੁੱਟ ਗੱਭਰੂ ਵੀ ਨਾ ਤਾਂ ਗਿੱਧਾ ਹੀ ਨਹੀਂ ਪੈਂਦਾ ਨਾ ਜਾਗੋ 'ਚ।
ਉਹ ਬੋਲੀਆਂ ਇੱਕ ਹਰੇਕ ਤੋਂ ਥੋੜੀ ਪੈਂਦੀਆਂ ਨੇ, ਇਹ ਤਾਂ ਮੈਂ ਹੀ ਹੈ ਜਿਹੜਾ ਪਾ ਲੈਂਦਾ, ਨਾਲੇ ਦੁਖੀ ਹਿਰਦੇ ਨਾਲ ਪਵਾਉਂਦਾ ਹੀ ਹੈ।
ਲੈ ਆ ਗਿਆ ਵੱਡਾ ਕੁਲਦੀਪ ਮਾਣਕ ਕਲੀਆਂ ਦਾ ਬਾਦਸ਼ਾਹ ਇਹ ਬੋਲੀਆਂ ਪਾਉਣ ਨੂੰ ਹੈ।
ਆਹੋ ਚੱਲ ਕੋਈ ਨਹੀਂ, ਜੇ ਨਹੀਂ ਨਾ ਤੁਸੀਂ ਮੈਨੂੰ ਰਿਸ਼ਤਾ ਕਰਾ ਸਕਦੇ, ਮੈਨੂੰ ਜ਼ਿੰਦਗੀ ਜਿਉ ਲੈਣ ਦੇ, ਕਿਸੇ ਮੂਹਰੇ ਹੱਥ ਬੰਨ ਲੈਣ ਦੇ। ਉਹ ਇੱਕ ਗੱਲ ਕਰਕੇ ਆਇਆ ਮੈਂ ਕਿਸੇ ਨਾਲ।
ਚਲੋ ਜੀ, ਤੁਸੀਂ ਕਿਉਂ ਇਹਦੇ ਪਿੱਛੇ ਕੰਮ ਛੱਡਿਆ, ਨਾਲੇ ਘਰ 'ਚ ਕਲੇਸ਼ ਪਾਇਆ ਹੋਇਆ। ਇਹਦਾ ਤਾਂ ਫਾਹਾ ਵੱਢੋ ਇਹਨੂੰ, ਤਾਂ ਮੈਂ ਕਹਿੰਦੀ ਆ ਬੇਦਖਲ ਲਿਖਾ ਦਿਓ ਜਿੱਥੇ ਮਰਜ਼ੀ ਜਾਵੇ।
ਹੱਦ ਹੋ ਗਈ, ਮੈਂ ਤਾਂ ਆਖਿਆ ਕਿਤੇ ਐਂ ਕਹਿੰਦੀ ਆ ਵੀ ਇਹਦਾ ਵਿਆਹ ਕਰ ਦਿਓ, ਇਹਦਾ ਫਾਹਾ ਵੱਢੋ।
ਲੈ ਹਜੇ ਵੀ ਸੁਪਨੇ ਤੈਨੂੰ ਵਿਆਹ ਦੇ ਹੈ ਚੌਵੀ ਘੰਟੇ।
ਲੈ ਹੋਰ
ਕਦੇ ਕੋਈ ਹੋਰ ਗੱਲ ਕਰ ਲਿਆ ਕਰ, ਕੰਮ ਦੀ ਗੱਲ ਕਰ ਲਿਆ ਕਰ, ਕਬੀਲਦਾਰੀ ਦੀ ਗੱਲ ਕਰ ਲਿਆ ਕਰ।
ਬਥੇਰੇ ਬਥੇਰਾ ਕੰਮ ਕਰਿਆ ਆ, ਤੈਨੂੰ ਵੀ ਪਾਲਿਆ ਆ, ਕੰਮ ਕਰ ਕਰ ਕੇ ਪਾਲਿਆ, ਪਰ ਹੁਣ ਮੇਰਾ ਜੀ ਨਹੀਂ ਕਰਦਾ ਕੰਮ ਕਰਨ ਨੂੰ। ਮੈਂ ਕਿਹੜਾ ਘਰ ਦੇ ਹੱਥਾਂ ਦੀ
ਜੇ ਤੂੰ ਕੰਮ ਕਰਦਾ ਹੁੰਦਾ ਨਾ ਤਾਂ ਰਿਸ਼ਤਾ ਕਰਾਉਣ ਵਾਲੇ ਇਹਦੀ ਥਾਂ ਤੇ ਤੈਨੂੰ ਕਰਕੇ ਜਾਂਦੇ।
ਆਹ, ਕਰਕੇ ਜਾਂਦੇ
ਹਾਂ
ਆਹੋ
ਕਰਕੇ। ਇਹ ਤਾਂ ਮੂਹਰੇ ਹੋ ਕੇ ਖੜ ਗਿਆ, ਆਏ ਤਾਂ ਮੈਨੂੰ ਵੇਖਣੀ ਸੀ।
ਹੂੰ
ਲੈ
ਹਾਂ
ਕੀ ਕਰੀਏ, ਤੂੰ ਦਿਸਿਆ ਹੀ ਨਹੀਂ ਅਗਲੇ ਨੂੰ।
ਹੋਰ ਮੈਂ ਨਹੀਂ ਦਿਸਿਆ। ਗੱਲ ਕਰ ਵੀ ਠੀਕ ਹੈ, ਮੈਨੂੰ ਕਹਿੰਦੇ ਸੀ ਵੀ ਤੂੰ ਖੇਤ ਵਗ ਜਾ, ਮੈਨੂੰ ਖੇਤ ਭੇਜਤਾ, ਆਪ ਮੂਹਰੇ ਹੋ ਕੇ ਖੜ ਗਿਆ ਇਹ।
ਹੂੰ
ਹਾਂ ਹਾਂ
ਲੈ ਦੇਖ ਲੈ ਹੁਣ।
ਇਹਦੇ ਨਾਲ ਆਪਾਂ ਨਹੀਂ ਜਿੱਤ ਸਕਦੇ, ਮੇਰੇ ਨਾਲ ਤਾਂ ਦਿਨ ਰਾਤ ਦਾ ਇਹੀ ਕਲੇਸ਼ ਹੈ।
ਆਹੋ ਵਿਹਲੇ ਨੂੰ ਫਿਰ ਇਹਨੂੰ ਗੱਲਾਂ ਹੀ ਆਉਣੀਆਂ ਨੇ, ਕੰਮ ਤਾਂ ਹੈ ਨਹੀਂ ਉਹਨੂੰ, ਕੰਮ ਤਾਂ ਕੋਈ ਔੜਦਾ ਨਹੀਂ।
ਹਾਂ ਚੱਲ ਤੂੰ ਤਾਂ ਫਿਰ ਜਾ ਕੇ ਛੱਡ ਲੈ ਮੋਟਰ। ਹਾਂ ਹਾਂ।
ਇਹ ਤਾਂ ਛੱਡੂਗਾ ਹੀ।
ਕਣਕ ਨੂੰ ਪਾਣੀ ਵੀ ਲਾਊ, ਕਣਕਾਂ ਵੱਢ ਕੇ ਵੀ ਲਿਆਊ ਤੇ ਢੋਲਾਂ 'ਚ ਵੀ ਪਾਊ ਤੇ ਤੂੰ ਪੱਕੀਆਂ ਪਕਾਈਆਂ ਖਾਈ।
ਉਹ ਭਰਜਾਈ, ਮੈਂ ਵੀ ਸਾਰਾ ਕੁਛ ਕਰਾਂ, ਜੇ ਮੇਰਾ ਮੇਰਾ ਵਿਆਹ ਹੋਇਆ ਹੋਵੇ ਨਾ, ਮੈਂ ਵੀ ਜਨਾਨੀ ਮੂਹਰੇ ਐਂ ਕੰਮ ਕਰਾਂ ਜਿਵੇਂ ਇਹ ਕਰਦਾ ਹੈ।
ਨਾ ਮੇਰੇ ਜਵਾਕ ਤੇਰੇ ਕੁਛ ਨਹੀਂ ਲੱਗਦੇ, ਉਹਨਾਂ ਦੇ ਜਵਾਕਾਂ ਦੇ ਮੂੰਹ ਨੂੰ ਹੀ ਕਰ ਲੈ ਕਿ ਕੱਲੀ ਜਨਾਨੀ ਦੇ ਮੂੰਹ ਨੂੰ ਹੀ ਕੰਮ ਕਰਨਾ ਤੈਂ?
ਮੈਂ ਬਥੇਰਾ ਕੰਮ ਕਰਤਾ ਭਰਜਾਈ ਹੁਣ, ਪਰ ਲਾਰੇ ਲੂਰੇ ਨਾਲ ਨਹੀਂ ਸਰਦਾ। ਜੇ ਤਾਂ ਗੱਲ ਸੁਣ ਲੈ, ਰਿਸ਼ਤਾ ਕਰਾ ਦੇਂਗੀ ਫਿਰ ਤਾਂ ਕੰਮ ਕਰੂ ਮੈਂ ਘੋੜੇ ਵਾਂਗੂ, ਤੇ ਨਹੀਂ ਨਹੀਂ ਆਪਣਾ ਚਿੱਟਾ ਜਵਾਬ ਹੈ।
ਸਾਡਾ ਵੀ ਭਾਈ ਚਿੱਟਾ ਜਵਾਬ ਹੈ, ਨਾ ਤਾਂ ਸਾਥੋਂ ਤੇਰੀਆਂ ਪੱਕਣ, ਨਾ ਤੈਨੂੰ ਥਾਲੀ 'ਚ ਪਰੋਸੀਆਂ ਜਾਣ, ਨਾ ਤੇਰੇ ਧੋਤੇ ਜਾਣ।
ਹੂੰ।
ਜਿੱਥੋਂ ਮਰਜ਼ੀ ਜਨਾਨੀ ਲਿਆ, ਜਿੱਥੋਂ ਮਰਜ਼ੀ ਖਾ, ਆਪਦਾ ਜਿਹੜਾ ਹਿੱਸਾ ਬਣਦਾ ਚਾਹੇ ਹੁਣ ਅੱਡ ਲੈ ਲਾ।
ਅੱਛਾ, ਕੋਈ ਗੱਲ ਨਹੀਂ ਭਰਜਾਈ, ਫੇਰ ਨਾ ਬੋਲ ਜੇ ਢਿੱਲੇ ਕਰੀ, ਜੇ ਮੈਂ ਇੱਥੇ ਉਹ ਭਈਆ ਰਾਣੀ ਜੀ ਲੈ ਆਇਆ।
ਸਾਡੇ ਬੰਨਿਓ ਚਾਹੇ ਭਈਆ ਰਾਣੀ ਲਿਆ, ਚਾਹੇ ਬਿਹਾਰਨ ਲਿਆ, ਚਾਹੇ ਕੋਈ ਮਰਜ਼ੀ ਲਿਆ, ਸਾਡੇ ਬੰਨਿਓ ਤੇਰਾ ਰੱਸਾ ਲਾਹਿਆ।
ਬਸ ਠੀਕ ਹੈ, ਬਸ ਇੱਥੋਂ ਹੀ ਕਹਾਉਣਾ ਸੀ ਭਰਜਾਈ। ਹੁਣ ਮੈਨੂੰ ਖੁੱਲੀ ਛੁੱਟੀ ਮਿਲ ਗਈ, ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ। ਹਾਂ, ਕੋਈ ਗੱਲ ਨਹੀਂ।
ਆਹ ਕਿਹੜੀ ਆ? ਨੀ ਪ੍ਰੀਤੋ।
ਨੀ ਕਿਵੇਂ ਆ ਚਰਨੋ, ਹੋਰ ਠੀਕ ਆ?
ਨੀ ਮੈਂ ਤਾਂ ਵਧੀਆ,
ਨੀ ਆ ਜਾ, ਉਰੇ ਹੀ ਆ ਜਾ ਬਸ।
ਤੂੰ ਦੱਸ।
ਨੀ ਵਧੀਆ, ਸਾਗ ਬਣਾਵੇਂਗੀ?
ਨੀ ਹੋਰ ਸਾਗ ਬਣਾਉਂਦੀ ਸੀ ਮੈਂ, ਮੈਂ ਕਿਹਾ ਚੱਲ ਤੋੜ ਲਾ।
ਹਾਂ।
ਨਾ ਤੂੰ ਕਿੱਧਰ ਜਾਨੀ ਆ?
ਨੀ ਮੈਂ ਤਾਂ ਜਿਹੜਾ ਖੇਤ ਚ ਭਈਏ ਨੀ ਬੈਠੇ, ਨੀ ਮੈਂ ਤਾਂ ਉੱਥੇ ਜਾ ਕੇ ਆਉਣੀ ਆ ਨੀ ਕੈਲੇ ਦਾ ਸਿਆਪਾ ਕਰਨ।
ਕਿਉਂ ਤੂੰ ਉਹਦਾ ਸਿਆਪਾ ਕੀ ਕਰਨਾ ਨੀ?
ਨੀ ਉਹਨੂੰ ਲਿਆ ਕੇ ਪਰੇ ਕੋਈ ਭਈਆ ਰਾਣੀ ਮੁੱਲ ਦੀ ਪਰੇ ਉਹਦਾ ਫਾਹਾ ਵੜਦਾ ਪਰੇ, ਮੇਰੇ ਮਾਂਗਰ ਮਾਂਗਰ ਫਿਰਦਾ, ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ।
ਨੀ ਤੂੰ ਕਿਉਂ ਲਾਂਬੇ ਖੱਟਦੀ ਆ? ਤੂੰ ਕੀ ਲੈਣਾਗਾ ਦੱਸ ਉਹ ਤੋਂ? ਨੀ ਤੇ ਉਹ ਚੱਜ ਦਾ ਹੋਵੇ ਨਾ, ਹੁਣ ਨੂੰ ਤਾਂ ਉਹਨੂੰ ਕਿੰਨੀਆਂ ਘਰ ਵਾਲੀਆਂ ਮਿਲ ਜਾਂਦੀਆਂ।
ਨੀ ਛੱਡ ਪਰੇ, ਕੋਈ ਨਾ, ਨੀ ਕੁਛ ਨੀ ਹੁੰਦਾ, ਨੀ ਨਾਲੇ ਰਾਣੀ ਹਾਰ ਦਵਾਊਗਾ ਮੈਨੂੰ।
ਨੀ ਚੁੱਪ ਕਰ, ਹੌਲੀ ਬੋਲ, ਕੰਧਾਂ ਦੇ ਵੀ ਕੰਨ ਹੁੰਦੇ ਆ, ਲੋਕ ਦੇਖ ਕਿਵੇਂ ਕੰਧਾਂ ਤੇ ਚੜ ਚੜ ਦੇਖਦੇ ਆ।
ਕਿਉਂ? ਨੀ ਉਹ ਨੀ ਉਹ ਤੇ ਨੀ ਕਿਵੇਂ ਝਾਕੀ ਜਾਂਦਾ ਗਾ।
ਹੂੰ।
ਨੀ ਇਹ ਕੌਣ ਆ?
ਨੀ ਮੈਨੂੰ ਕੀ ਪਤਾ ਗਾ।
ਨੀ ਲੈ ਚੌਰਾ ਤਾਂ ਆਹ ਤੁਰਿਆ ਆਉਂਦਾ ਗਾ।
ਹੂੰ, ਕਰ ਲਾ ਗੱਲ ਇਹਦੇ ਨਾਲ, ਆ ਜਾ।
ਹੈਂ? ਨੀ ਇਹ ਕਿੱਧਰੋਂ ਤੁਰਿਆ ਆਉਂਦਾ? ਨੀ ਮੈਂ ਤਾਂ ਬੇ ਕਹਿ ਲਿਆ, ਤੂੰ ਤਾਂ ਮੇਰੇ ਮਾਂਗਰੀ ਆ ਗਿਆ।
ਉਹ ਬੱਲੇ, ਮਗਰ ਤਾਂ ਫਿਰ ਆਉਣੀ ਸੀ ਭਰਜਾਈ ਹੁਣ, ਬਸ ਫਿਰ ਤੈਨੂੰ ਪਤਾ ਹੈ ਫਿਰ ਕਾਹਲ ਹੋਈ ਪਈ ਆ ਨਾ ਥੋੜੀ ਜੀ, ਮੈਂ ਕਿਹਾ ਬਣ ਜੇ ਕੋਈ ਗੱਲ, ਜੇ ਬਣ ਜੇ।
ਹਾਂ। ਬੇ ਤੂੰ ਕਾਹਲ ਨਾ ਕਰ, ਹੌਲ ਹੰਗਾਰੇ ਨਾਲ ਹੁੰਦਾ ਹੁੰਦਾ, ਸਬਰ ਦਾ ਫਲ ਮਿੱਠਾ ਹੁੰਦਾਗਾ।
ਲੈ ਬਥੇਰਾ ਹੁਣ ਇੰਨਾ ਚਿਰ ਸਬਰ ਤਾਂ ਸਬਰ ਕਰੀ ਬੈਠਾ ਇੰਨੇ ਚਿਰ ਦਾ ਮੈਂ, ਹੁਣ ਸਬਰ ਟੁੱਟਦਾ ਜਾਂਦਾ, ਹੁਣ ਨਹੀਂ ਸਬਰ ਰਹਿੰਦਾ।
ਨੀ ਇਹਨੂੰ ਸਬਰ ਕਿੱਥੇ? ਹੂੰ।
ਅਹ, ਦੋ
ਬੇ ਚੱਲ ਕੋਈ ਨਾ, ਛੱਡ ਪਰੇ।
ਵੀ ਤੂੰ ਮਾੜਾ ਮੋਟਾ ਸ਼ਰਮ ਨੂੰ ਤਾਂ ਹੱਥ ਮਾਰ ਲਾ।
ਚੱਲ ਕੋਈ ਨੀ। ਕੀ ਗੱਲ ਭਰਜਾਈ, ਹੁਣ ਜੇ ਤੂੰ ਤੇਰੇ ਵੀ ਹੱਥ ਬੰਨ ਲਏ, ਮੈਂ ਤੇਰੇ ਮੂਹਰੇ ਵੀ ਹਾੜੇ ਕੱਢੇ ਵੀ ਰਿਸ਼ਤਾ ਕਰਾ ਦੇ ਕਰਾ ਦੇ, ਜੇ ਤੂੰ ਨਹੀਂ ਕਰਾਉਣਾ ਇਹਨੂੰ ਤਾਂ ਕਰਾ ਦੇਣ ਦੇ।
ਹੂੰ, ਮੈਂ ਤਾਂ ਤੈਨੂੰ ਹੀ ਨਾ ਰਿਸ਼ਤਾ ਕਰਾਵਾਂ, ਡੋਬਣੀ ਆ ਤੇਰੇ ਕੋਲ ਕੁੜੀ ਲਿਆ ਕੇ।
ਕਿਉਂ? ਕਮਾਲ ਦੀ ਗੱਲ ਹੈ, ਚੰਗੀ ਜ਼ਮੀਨ ਹੈ ਮੇਰੇ ਕੋਲੇ, ਚੰਗਾ ਸਾਡਾ ਘਰ-ਬਾਰ ਹੈ, ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ, ਕੀ ਹੋ ਗਿਆ ਜੇ ਮੇਰੀ ਉਮਰ ਵੱਡੀ ਹੋ ਗਈ? ਆਹੀ ਨੁਕਸ ਹੈ ਬਸ ਮੇਰੇ 'ਚ।
ਹਾਂ, ਇਹੀ ਲਿਆ ਕੇ ਦਊ ਤੈਨੂੰ ਦੋਲੇ।
ਦੇਖ ਲਓ, ਮੈਂ ਕਿਹੜਾ ਕੋਈ ਨਸ਼ਾ ਪੱਤਾ ਕਰਦਾ? ਕੀ ਹੋ ਗਿਆ ਜੇ ਮੇਰੀ ਉਮਰ ਵੱਡੀ ਹੋ ਗਈ? ਆਹੀ ਨੁਕਸ ਹੈ ਬਸ ਮੇਰੇ 'ਚ।
ਬੇ ਚੱਲ ਕੋਈ ਨਾ, ਕਹਿ ਲਿਆ, ਹੁਣ ਤੂੰ ਨਾ ਮੇਰੇ ਮਾਂਗਰ ਮਾਂਗਰ ਨਾ ਫਿਰ, ਜਦੋਂ ਕਿ ਕਿਸੇ ਪਾਸੇ ਗੱਲਬਾਤ ਬਣ ਗਈ ਮੈਂ ਆਪੇ ਬ- ਘਰੇ ਜਾਊਂਗੀ।
ਨਹੀਂ ਇਹ ਤਾਂ ਹੱਥ ਧੋ ਕੇ ਮਗਰ ਪੈ ਜਾਂਦਾ।
ਓਏ ਐ ਹੈ ਨਾ, ਮਗਰ ਤਾਂ ਫਿਰ, ਹਾਂ ਮਗਰ ਤਾਂ ਐ ਪੈ ਗਿਆ ਨਾ, ਉਹ ਜਿਵੇਂ ਕਹਿੰਦੇ ਹੁੰਦੇ ਵੀ ਗੌਂ ਪਿਹਾਉਂਦੇ ਜੌਂ ਭਾਵੇਂ ਗਿੱਲੀ ਹੋਣ।
ਨਹੀਂ ਚੱਲ ਕੋਈ ਨਾ, ਕਾਹਨੂੰ ਬੋਲ।
ਮੈਂ ਤਾਂ ਐਂ ਆ ਵੀ ਅਗਲਾ ਕਹਿੰਦਾ ਵੀ ਮੁੜ ਕੇ ਤੂੰ ਗੱਲ ਹੀ ਨਹੀਂ ਕਰੀ। ਮੈਂ ਤਾਂ ਤਾਂ ਕਹਿੰਦਾ ਵੀ ਮੈਨੂੰ ਹੱਥ ਬੰਨ ਕੇ ਬੇਨਤੀ ਹੈ।
ਬੇ ਕੋਈ ਨਾ ਕੋਈ ਨਾ, ਮੈਨੂੰ ਸਾਰਾ ਪਤਾ, ਬਸ ਆਪਦੇ ਵਾਅਦੇ ਤੋਂ ਨਾ ਮੁੱਕਰ ਜੀ ਹੁਣ।
ਨਾ ਨਾ ਨਾ, ਮੈਂ ਅੱਛਾ ਅੱਛਾ, ਚੱਲ ਕੋਈ ਨਹੀਂ, ਗਾਹਾਂ ਕਾਹਨੂੰ ਗੱਲ ਕਰਨੀ ਸੀ
ਹਾਂ, ਉਹ ਮੈਂ ਇਹਨੂੰ ਵੀ ਦੱਸਿਆਗਾ। ਹਾਂ
ਐਂ ਕਰੀ ਤੂੰ
ਹਜੇ।
ਹਾਂ,
ਇਸੇ ਵਾਲਾ ਲਈ ਹਾਂ ਰਾਣੀ ਹਾਰ, ਇਹੀ ਪਾਊ ਤੈਨੂੰ।
ਲੈ ਇਹ ਜਦੋਂ ਮੇਰਾ ਘਰ ਬਾਰ ਉਹ ਕਰ ਹੋ ਜੂਗਾ, ਰਿਸ਼ਤਾ ਕਰਾ ਦੂਗੀ, ਫੇਰ ਕੀ ਹੈ?
ਨਹੀਂ ਬਸ ਕਰ। ਚੱਲ ਮੈਂ ਜਾਣੀ ਆ ਕਿ ਤੁਸੀਂ ਕਰ ਲਓ ਕਰੋ ਗੱਲਬਾਤ, ਕੀ ਕਰਦੇ ਹੋਗੇ, ਫਿਰ ਮੈਂ ਤਾਂ ਜਾਇਆ ਵਾਂ।
ਨਹੀਂ ਗੱਲਬਾਤ ਤਾਂ ਭਰਜਾਈ ਹੁਣ ਹੁਣ ਮੈਂ ਇਹਦੇ ਨਾਲ ਨਹੀਂ ਗੱਲਬਾਤ ਕਰਦਾ, ਹੁਣ ਤਾਂ ਭਰਜਾਈ ਮੈਂ ਤੇਰੇ ਨਾਲ ਹੀ ਗੱਲਬਾਤ ਕਰੂੰ ਜਿਹੜੀ ਕਰਨੀ ਹੈ।
ਵੇ ਹੁਣ ਤੂੰ ਮੇਰੇ ਨਾਲ ਕੀ ਗੱਲਬਾਤ ਕਰੇਂਗਾ?
ਲੈ ਹੁਣ ਦੱਸ ਆਹੀ ਨਹੀਂ।
ਹੁਣ ਸਾਰਾ ਕੁਛ ਤਾਂ ਤੇਰੇ ਨਾਲ ਨਿਬੜਿਆ ਪਿਆ ਵੀ ਕੋਈ ਨਾ ਸਬਰ ਰੱਖ, ਕੋਈ ਨਾ ਮੈਂ ਕਰਦੀ ਫਿਰਦੀ ਆ, ਤੁਰੀ ਫਿਰਦੀ ਆ।
ਚੰਗਾ ਚੰਗਾ, ਤੇਰੀ ਮਰਜ਼ੀ ਹੈ।
ਹਾਂ ਚੱਲ ਚੰਗਾ, ਮੈਂ ਜਾਨੀ ਆ, ਉਹ ਵਗ ਨਾ ਜਾਣ ਕਿਸੇ ਪਾਸੇ।
ਚੰਗਾ ਚੰਗਾ, ਫਿਰ ਜਾਇਆ ਚੰਗਾ। ਉਹ ਪ੍ਰੀਤ, ਅ, ਭਰਜਾਈ ਮੇਰੀ ਗੱਲ ਤਾਂ ਸੁਣ ਲੈ ਮਾੜੀ ਜੀ।
ਵੇ ਹੁਣ ਕੀ ਹੋ ਗਿਆ?
ਹੋ ਗਿਆ, ਪੁੱਛ ਲੈਣਾ।
ਵੇ ਮੇਰੀ ਗੱਲ ਸੁਣ ਲੈ, ਨਾਲੇ ਕੰਜਰਾ ਮੇਰੇ ਮਗਰ ਮਗਰ ਨਾ ਆ, ਠੀਕ ਆ?
ਹਾਂ।
ਲੋਕ ਪਿੰਡ 'ਚ ਗੱਲਾਂ ਬਣਾਉਣਗੇ, ਠੀਕ ਆ?
ਲੋਕ
ਪਹਿਲਾਂ ਤੂੰ ਬਾੜੇ 'ਚ ਮੇਰੇ ਮਗਰ ਆ ਗਿਆ।
ਭ- ਭਰਜਾਈ ਮੈਂ ਮਗਰ ਮਗਰ ਤਾਂ ਫਿਰਦਾ ਹੈ, ਮੈਨੂੰ ਗਾਉਂ ਹੈ, ਨਾਲੇ ਲੋਕਾਂ ਦਾ ਕੀ ਹੈ, ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ, ਬਣਾਈ ਜਾਂਦੇ ਨੇ, ਲੋਕ ਤਾਂ ਕਹੀ ਜਾਂਦੇ ਨੇ।
ਵੇ ਉਹ ਤਾਂ ਚੱਲ ਠੀਕ ਆ, ਮੈਂ ਮੰਨਦੀ ਆ, ਪਰ ਫੇਰ ਵੀ ਇੰਨਾ ਨਹੀਂ ਹੁੰਦਾ ਹੈਗਾ ਜਿਵੇਂ ਤੂੰ ਕਰਦਾਂਗਾ।
ਉਹ ਭਰਜਾਈ ਜੇ ਤੂੰ ਸਹੀ ਗੱਲ ਪੁੱਛਦੇ ਨਾ, ਮੈਨੂੰ ਤਾਂ ਇਹੀ ਹੈ ਵੀ ਸਾਰਾ ਦਿਨ ਤੇਰੇ ਮਗਰ ਮਗਰ ਹੀ ਫਿਰਦਾ ਰਹਾ ਮੈਂ।
ਵੇ ਤੂੰ ਮੇਰੇ ਮਗਰ ਕਰਨਾ ਕੀ ਆ? ਤੂੰ ਕਿਉਂ ਮੇਰੀਆਂ ਲੱਤਾਂ ਤੜਾਏਂਗਾ? ਤੈਨੂੰ ਐ ਪਤਾ ਸਾਡੇ ਵਾਲਾ ਕਿੰਨਾ ਅੜਬਾ।
ਲੈ ਉਹਨੂੰ ਤਾਂ ਮੈਂ ਕਹਿ ਦੂੰ ਬਥੇਰਾ ਵੀ ਪਰ ਹੁਣ ਤੂੰ ਖਿਆਲ ਛੱਡ ਦੇ ਮੇਰੀ ਭਰਜਾਈ ਦਾ, ਹੁਣ ਤਾਂ ਭਰਜਾਈ <laughs> ਸਾਡੀਆਂ ਨਿਗਾਹ ਚ ਆ ਗਈ। ਹਮ, ਸੱਚੀ ਗੱਲ ਹੈ।
ਵੇ ਬਸ ਕਰ ਵੇ, ਤੂੰ ਬਾਹਲੀਆਂ ਗੱਲਾਂ ਜਿਹੀਆਂ ਨਾ ਮਾਰ ਤੇ ਮੈਨੂੰ ਜਾ ਆਉਣ ਦੇ ਉਹਨਾਂ ਕੋਲੇ। ਜੇ ਤੂੰ ਆਪਦਾ ਕੰਮ ਕਰਾਉਣਾ ਤਾਂ ਕਰਵਾ ਲੈ, ਨਹੀਂ ਫਿਰ ਮੇਰਾ ਤਾਂ ਜਵਾਬ ਆ।
ਮੇਰੀ ਗੱਲ ਸੁਣ ਭਰਜਾਈ, ਜਵਾਬ ਨਾ ਤੂੰ ਦੇ, ਜਿਹੜਾ ਤੂੰ ਜਵਾਬ ਵਾਲੀ ਗੱਲ ਕਰਦੀ ਹੈ ਤਾਂ ਮਾੜੀ ਗੱਲ ਹੈ।
ਹਾਂ
ਵੇਖ ਮੈਂ ਕਹਿੰਦਾ ਉਹ ਭਈਆਂ ਭਈਆਂ ਕੋਲੇ ਕਰਨ ਕੀ ਜਾਣਾ ਹੈ, ਕੀ ਕਰਨ ਜਾਣਾ ਤੈਂ?
ਵੇ ਤੇਰਾ ਮੱਥਾ ਡੰਮਣ ਜਾਣਾ, ਹੋਰ ਉੱਥੇ ਭਈਏ ਨਾਲ ਮੈਂ ਵਿਆਹ ਕਰਾਉਣਾ।
ਓਹੋ, ਮੈਂ ਤਾਂ ਤੈਨੂੰ ਹੋਰ ਤਰੀਕਾ ਦੱਸਣ ਲੱਗਿਆ ਸੀਗਾ, ਜੇ ਤੂੰ ਗੁੱਸਾ ਨਾ ਕਰੇ ਤਾਂ।
ਕਿਹੜਾ? ਵੇ ਹੁਣ ਕੀ ਆ, ਹੁਣ ਤਾਂ ਦੱਸ ਦੇ।
ਸੱਚੀ ਗੱਲ ਦੱਸ ਦਿਆਂ?
ਹਾਂ।
ਮੈਂ ਤਾਂ ਹੀ ਕਹਿਣਾ ਵੀ ਭਰਜਾਈ ਤੂੰ ਮੇਰੇ ਵਾਲੇ ਭਰਾ ਨੂੰ ਛੱਡ ਪਰੇ, ਤੂੰ ਹੀ ਕਰਿਆ ਵਾ ਭਰਾ ਲੈ ਮੇਰੇ ਨਾਲ।
ਵੇ ਤੂੰ ਸ਼ਰਮ ਕਰ ਲੈ, ਸ਼ਰਮ।
ਇਹ ਚ
ਚੰਗਾ ਲੱਗਦਾ ਵੇ ਮੈਨੂੰ ਐ? ਵੇ ਤੂੰ ਤਾਂ ਉਂਗਲ ਫੜਦੇ ਫੜਦੇ ਨੇ ਮੇਰਾ ਪਹੁੰਚਾ ਫੜ ਲਿਆ। ਵੇ ਹੁਣ ਤੇਰੀ ਮੇਰੇ ਤੇ ਅੱਖ ਆ ਗਈ।
ਉਹ ਭਰਜਾਈ ਨਾ ਅੱਖ ਕੀ, ਮੇਰਾ ਤਾਂ ਤੇਰੇ ਤੇ ਦਿਲ ਵੀ ਆ ਗਿਆ, ਤੂੰ ਅੱਖ ਦੀ ਗੱਲ ਕਰ।
ਖੜ ਜਾ ਵੇ ਤੂੰ, ਰੁਕ ਨੀ ਚਰਨ ਉਰੇ ਆਈ ਨੀ ਮੜਿਆ ਭੱਜ ਕੇ।
ਤੂੰ ਚਰਨੋਂ ਨੂੰ ਹੁਣ ਕਿਉਂ ਵਿੱਚ ਖਸੋੜਦੀ ਐ? ਅਹ, ਕੁਛ ਨਹੀਂ ਹੋਇਆ ਚਰਨੋਂ, ਕੋਈ ਗੱਲ ਨਹੀਂ, ਇਹ ਤਾਂ ਸੁਭਾਅ ਕੀ ਗੱਲ ਕਰਦੇ ਆਂ ਅਸਾਂ। ਹਾਂ
ਨਾ ਬੋਲ, ਕੀ ਹੋ ਗਿਆ ਹੁਣ?
ਨੀ ਆਹ ਦੇਖ ਨੀ ਕੀ ਕਹਿੰਦਾ ਚੌਰਾ, ਮੈਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ ਲਾ, ਉਹਨੂੰ ਛੱਡ।
ਫਿਰ ਹੋਰ ਹੁਣ ਜਾਇਦਾਦ ਆ ਜਿਹੜੀ ਮੇਰੇ ਹਿੱਸੇ ਪੈਂਦੀ ਉਹ ਤੇਰੇ ਨਾਲ ਹੀ ਕਰਾ ਦੂੰ ਮੈਂ।
ਨਾ ਪਵਾ ਲਾ ਹੁਣੇ ਤੋਂ ਰਾਣੀ ਹਾਰ, ਕਾਂਟੇ ਹੀ ਪਵਾ ਲਏ ਹੁਣੇ ਸੱਗੀ ਫੁੱਲ ਨਾਲੇ।
ਨੀ ਮੈਂ ਤਾਂ ਉਹੀ ਇਹਦੀਆਂ ਗੱਲਾਂ ਚ ਆ ਗਈ।
ਉਹ ਜਦੋਂ ਇਹਨੇ ਮੇਰੇ ਗੱਲਾਂ 'ਚ ਕਿਉਂ?
ਤੈਨੂੰ ਮੈਂ ਕਿੰਨਾ ਸਮਝਾਇਆ ਸੀ।
ਉਹ ਜਿੰਨਾ ਜਦੇ ਵੀ ਤੇਰੇ ਭਰਾ ਦੂਗੀ ਸਾਰਾ ਕੁਝ ਇਸੇ ਦੀ ਹੈ, ਕੱਲਾ ਰਾਣੀ ਹਾਰ ਕੀ, ਮੈਂ ਤਾਂ ਇਹਦੇ ਪੈਰਾਂ ਪੂਰਾਂ 'ਚ ਝਾਂਜਰਾਂ ਹੀ ਵਧੀਆ ਪਵਾਉਂ।
ਨੀ ਹੈ ਨੀ ਕੰਜਰ ਦੀ ਕਰਤੂਤ।
ਵੇ ਤੂੰ ਮੈਨੂੰ ਬਾਰ-ਬਾਰ ਨਾ ਆਹ ਗੱਲਾਂ ਬੋਲ, ਮੈਂ ਫਿਰ ਤੇਰੀ ਇੱਜ਼ਤ ਦਾ ਲਿਹਾਜ਼ ਨਹੀਂ ਕਰਨਾ ਹੈਗਾ। ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ, ਤੂੰ ਜੇਠ ਆ ਵੀ ਚੱਲ ਤਾਂ ਕਰਕੇ।
ਭਰਜਾਈ ਫਿਰ ਫਿਰ ਭਰਜਾਈ ਮੈਂ ਵੀ ਤੁਹਾਡੇ ਨਾਲ ਤਾਂ ਹੀ ਗੱਲਾਂ ਕਰੀ ਜਾਂਦਾ ਵੀ ਹੁਣ ਨਾ ਮ, ਪਾਣੀ ਲੰਘ ਗਿਆ ਪੱਤਣਾ ਉਦੋਂ ਦੀ।
ਨਹੀਂ ਮੈਂ ਕਹਿੰਦੀ ਇਹਨੂੰ ਫੜ ਕੇ ਸਿੱਟ ਨਾ ਲਈਏ।
ਨੀ ਫੜ ਕੇ ਢਾਹ ਨੀ ਇਹਨੂੰ ਕੰਜਰ ਨੂੰ, ਇਹਨੂੰ
ਫੜਨੀ ਨੀ,
ਕਮਾ- ਕਮਾਲ ਦੀ
ਢਾਹ ਨੀ ਇਹਦੇ।
ਫੜਨੀ ਨੀ, ਫੜਨੀ ਨੀ ਬਾਂਹ।
ਓਏ, ਹਾਏ ਓਏ, ਉਹ ਉਹ ਭਰਜਾਈ ਨਾ, ਹਾਏ ਹਾਏ ਓਏ, ਉਹ ਬਸ ਕਰੋ, ਉਹ ਕੋਈ ਦੇਖਦਾ ਹੋ ਇੱਥੇ ਮੇਰੇ ਤਾਂ।
ਖੜ ਜਾ, ਕੰਜਰਾ, ਤੈਨੂੰ ਸ਼ਰਮ ਨਹੀਂ ਆਉਂਦੀ? ਬੈਠਾ ਰਹਿ ਹੁਣ ਇੱਥੇ, ਚੱਲ ਆ ਨੀ ਮਾਰ ਗੋਲੀ ਸਾਗ ਨੂੰ, ਆ ਜਾ। ਨੀ ਕੁਲਦੀਪ ਆ ਫਿਰਦੀ ਆ, ਨੀ ਉਰੇ ਆ, ਆ ਜਾ।
ਆ ਗਈ ਕੁੜੇ, ਇੱਥੇ ਕਾਹਤੋਂ ਖੜ ਗਈਆਂ? ਗਾਹਾਂ ਆ ਜਾਓ।
ਨਾ ਕੋਈ ਨਾ ਭੈਣੇ।
ਨਾ ਭੈਣੇ, ਗਾਹਾਂ ਤਾਂ ਨਹੀਂ ਅਸੀਂ ਜਾਂਦੀਆਂ ਹੈਗੀਆਂ, ਅਸੀਂ ਤਾਂ ਤੇਰੇ ਕੋਲੇ ਲਾਂਬਾ ਲੈ ਕੇ ਆਏ ਆ ਤੇਰੇ ਜੇਠ ਦਾ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਅੱਜ ਉਹ ਫਿਰਦਾ ਮੱਛਰਿਆ ਹੋਇਆ, ਅੱਜ ਕੋਈ ਨਾ ਕੋਈ ਲਾਂਭਾ ਹੱਥਾਂ ਨੂੰ ਆਇਆ। ਲੈ ਹੋ ਗਈ ਉਹੀ ਗੱਲ। ਨਹੀਂ ਛੱਡੋ ਉਹਦੇ ਲਾਂਭੇ ਨੂੰ, ਤੁਸੀਂ ਅੰਦਰ ਆ ਜਾਓ, ਚਾਹ ਪਾਣੀ ਪੀਓ।
ਭੈਣੇ ਤੁਸੀਂ ਉਹਨੂੰ ਸਮਝਾ ਲਾ ਮਾੜਾ ਮੋਟਾ।
ਨਾ ਭੈਣੇ, ਅਸੀਂ ਚਾਹ ਪਾਣੀ ਨਹੀਂ ਪੀਂਦੀਆਂ ਹੈਗੀਆਂ, ਅਸੀਂ ਤਾਂ ਬਹੁਤ ਉਹਦੇ ਨਾਲ ਕੁੱਤੇ ਖਾਣੀ ਕਰਕੇ ਫੇਰ ਤੇਰੇ ਕੋਲੇ ਆਏ ਆ।
ਹੂੰ।
ਨੀ ਕੁੱਤੇ ਖਾਣੀ ਕਾਹਨੂੰ ਕਰਨੀ ਸੀ, ਚੰਗੇ ਮੋਰ ਛਾਂਗਣੇ ਸੀ ਜਿਹੜਾ ਅੱਗੇ ਤੋਂ ਬੋਲ ਲੈਣਾ। ਤੁਸੀਂ ਮੇਰੇ ਕੋਲੇ ਨਾ ਆਇਆ ਕਰੋ ਭੈਣੇ, ਰਾਹ 'ਚ ਹੀ ਨਿਪਟ ਲਿਆ ਕਰੋ। ਨਹੀਂ ਮੈਂ ਤਾਂ ਆਪ ਉਹ ਤੋਂ ਤੰਗ ਆਈ ਪਈ ਆਂ।
ਨਹੀਂ ਅਸੀਂ ਤਾਂ ਉਹਦੀ ਛਿੱਤਰ ਪਰੇਡ ਕਰਕੇ ਆਏ ਆ ਹੁਣ।
ਚੱਲ ਚੰਗਾ ਹੋਇਆ, ਫਿਰ ਮੈਨੂੰ ਕੀ ਦੱਸਣ ਆਈਆਂ ਸੀ?
ਨੀ ਡੋਲੇ ਭਾਲਦਾ, ਕਦੇ ਤਾਂ ਮੈਨੂੰ ਕਹਿੰਦਾ ਤੈਨੂੰ ਰਾਣੀ ਹਾਰ ਕਰਾ ਦੂੰ, ਮੇਰਾ ਰਿਸ਼ਤਾ ਕਰਾ ਦੇ, ਚਾਹੇ ਮੁੱਲ ਦੀ ਲਿਆ ਦੇ। ਕਦੇ ਇਹਨੂੰ ਕਹਿੰਦਾ, ਅੱਜ ਮੈਨੂੰ ਕਹਿੰਦਾ ਕੰਜਰ, ਕਹਿੰਦਾ ਮੇਰੇ ਨਾਲ ਤੂੰ ਹੀ ਕਰਾ ਲਾ ਆਪਦਾ ਬੰਦਾ ਛੱਡ ਕੇ।
ਬੂ ਮੈਂ ਮਰ ਜਾ,
ਨਹੀਂ ਇਹਦੇ ਤਾਂ ਹੱਥ ਹੀ ਮਗਰ ਪੈ ਗਿਆ।
ਇੱਥੋਂ ਤੱਕ ਗੱਲਾਂ ਹੋ ਗਈਆਂ।
ਭੈਣੇ ਸਮਝਾ ਲੋ, ਜੇ ਉਹਨੂੰ ਸਮਝਾਇਆ ਜਾਂਦਾ ਫੇਰ ਨਾ ਕਿਹੋ, ਜੇ ਉਹਦੀ ਲੱਤ ਬਾਂਹ ਤੋੜਤੀ।
ਚਲੋ ਭੈਣੇ ਕੋਈ ਨਾ, ਮੈਂ ਕੁਛ ਨੀ ਜੀ, ਕੁਛ ਨੀ, ਇਹ ਬੁੜੀਆਂ ਦੀਆਂ ਗੱਲਾਂ ਨੇ, ਬੰਦਿਆਂ ਨੂੰ ਇਹਨਾਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ।
ਕੀ ਹੋ ਗਿਆ ਮੈਨੂੰ ਦੱਸੋ।
ਕੋਈ ਨਾ ਭੈਣੇ, ਮੈਂ ਸਮਝਾ ਲੂੰ।
ਨਹੀਂ ਨਹੀਂ ਨਹੀਂ, ਤੁਸੀਂ ਉਹਨੂੰ ਬਾਈ ਨੂੰ ਵੀ ਪਤਾ ਲੱਗਣ ਦੇ,
ਹਾਂ
ਮੇਰੀ ਗੱਲ ਸੁਣੋ ਭੈਣੇ, ਤੁਸੀਂ ਤੁਸੀਂ ਆਪ ਸਿਆਣੀ ਹੋ।
ਉਹਦਾ ਭਾਈ ਆਖਰ ਨੂੰ ਵੱਡਾ, ਨੂੰ ਪਤਾ ਹੋਵੇ।
ਦੇਖ ਇਹ ਗੱਲਾਂ ਜਦੋਂ ਬੰਦਿਆਂ 'ਚ ਪਹੁੰਚ ਜਾਣ ਤਾਂ ਬੈਰ ਪੈ ਜਾਂਦੇ ਆ। ਆਖਰ ਇਹਦਾ ਵੱਡਾ ਭਾਈ ਆ, ਇੱਕ ਥਾਵੇਂ ਰਹਿਣਾ, ਜੇ ਹੱਥੋਂ ਪਾਈ ਹੋ ਗਏ ਕੌਣ ਛਡਾਊ ਇਹਨਾਂ ਨੂੰ? ਨਹੀਂ ਭੈਣੇ, ਮੈਂ ਆਪੇ ਹੀ ਸਮਝਾ ਲੂੰ, ਸਿਆਣੀਆਂ ਬਣੋ।
ਨਹੀਂ ਉਹਨੂੰ ਹੁਣ ਬੁਲਾਵੋ, ਕਿੱਥੇ ਆਇਆ ਨਹੀਂ ਹਜੇ ਘਰੇ?
ਹਾਂ,
ਹਜੇ ਤਾਂ ਉਹ ਆਇਆ ਨਹੀਂ, ਕੋਈ ਨਾ ਸਮਝਾ ਦੂੰ ਭੈਣੇ ਮੈਂ।
ਨਹੀਂ ਸਾਡੇ ਸਾਹਮਣੇ ਕੋਈ ਫੋਨ ਅੱਲਾ ਆ ਗਿਆ, ਆ ਆਉਂਦਾ ਗਾ ਵਾਂਗਰ,
ਸਾਡੇ ਸਾਹਮਣੇ ਬੁਲਾ। ਆ ਹੁੰਦਾ।
ਕੋਈ ਨਾ।
ਆ ਆਉਂਦਾ ਤੁਰਿਆ।
ਹੁਣ ਤੁਸੀਂ ਇੱਥੇ ਕੀ ਕੀ ਕਰਨ ਆਏ ਹੋ, ਕੀ ਕਹਿਣਾ ਹੈ?
ਦੇਖ ਦੇਖ ਨੀ ਕਿਵੇਂ ਭੋਲਾ ਬਣਦਾ, ਜਿਵੇਂ ਕਾਸੇ ਦਾ ਪਤਾ ਹੀ ਨਹੀਂ ਹੁੰਦਾ ਇਹਨੂੰ।
ਹਾਂ, ਨਹੀਂ ਸੱਚਾ ਬਣਦਾ ਦੇਖ ਲਾ।
ਅੱਛਾ, ਇਹਦਾ ਲਾਂਬਾ ਲੈ ਕੇ ਆਈਆਂ ਨੇ ਇਹ ਹੈ?
ਹਾਂ
ਹਾਂ ਲਾਂਬਾ ਲੈ ਕੇ ਆਈਆਂ, ਮੈਂ ਤਾਂ ਰੱਖਦੀ ਸੀ।
ਓਏ ਕੰਜਰਾ, ਤੂੰ ਕੋਈ ਚੱਜ ਦਾ ਕੰਮ ਕਰ ਲਿਆ ਕਰ। ਕੋਈ ਦਿਨ ਇਹੋ ਜਿਹਾ ਹੈਗਾ ਜਿਹੜਾ ਦਿਨ ਤੇਰਾ ਲਾਂਬਾ ਨਹੀਂ ਆਇਆ?
ਮੇਰਾ ਲਾਂਭਾ ਤਾਂ ਉਹੀ ਕਰਤਾ ਇਹਨਾਂ ਨੇ, ਮੈਂ ਤਾਂ ਇਹਨਾਂ ਨੂੰ ਪੁੱਛਿਆ
ਉਹੀ ਕਰਤਾ, ਉਹੀ ਕਰਤਾ। ਵੇ ਬਾਈ ਕੱਲ ਦੀ ਗੱਲ ਸੁਣ ਲੈ, ਪਾਥੀਆਂ ਪੱਥਦੀ ਦੇ ਕੋਲੇ ਆ ਗਿਆ, ਮੈਨੂੰ ਕਹਿੰਦਾ ਮੇਰਾ ਰਿਸ਼ਤਾ ਕਰਾ ਦੇ, ਤੈਨੂੰ ਰਾਣੀ ਹਾਰ ਕਰਾ ਦੂੰ, ਮੈਨੂੰ ਲਾਲਚ ਦਿੰਦਾ ਇਹ।
ਫੇਰ
ਉਹ ਹੁਣ ਨਾ ਤੇਰੇ ਕੋਲੇ ਭਾਈ ਡਾਂਗ ਹੈ ਨਹੀਂ ਸੀ ਦੋ ਠੋਕ ਦੀ ਮੋਰਾਂ 'ਚ।
ਨਹੀਂ ਨਹੀਂ, ਫਿਰ ਜੇ ਰਿਸ਼ਤਾ ਕਰਾਉਣ ਦੀ ਮੈਂ ਤੈਨੂੰ ਕੁਛ ਲਾਲਚ ਨੂੰ ਕੀ ਦੇ, ਮੈਂ ਟੂਮਾ ਕਰਾਉਣ ਦਾ, ਹੋਰ ਦੱਸ ਮੈਂ ਕੀ ਕਰਨਾ ਸੀਗਾ?
ਦੇਖ
ਹਾਂ
ਬਾਈ ਮੈਂ ਬਾਜ਼ਾਰੋਂ ਆਈ ਸੀ, ਇਹ ਤਾਂ ਮੈਨੂੰ ਲੱਗ ਗਿਆ ਕਹਿਣ।
ਦੇਖ,
ਓਏ ਇਹ ਤਾਂ ਭਾਈ ਜਣੇ ਖਣੇ ਨੂੰ ਘੇਰਦਾ, ਇਹਨੇ ਤਾਂ ਸਾਡਾ ਜੀਣਾ ਹਰਾਮ ਕਰਿਆ ਪਿਆ।
ਆਉਂਦੇ ਜਾਂਦੇ ਦਾ ਰਾਹ ਮੱਲ ਲੈਂਦਾ ਇਹ।
ਸੋਡਾ ਕੀ ਭਾਈ, ਘਰ ਘਰ ਦਾ ਲਾਂਭਾ ਆਉਂਦਾ ਸਾਡੇ ਘਰੇ ਤਾਂ, ਅਸੀਂ ਤਾਂ ਕਿਤੇ ਜਾਣ ਜੋਗੇ ਨਹੀਂ ਛੱਡੇ ਨੇ।
ਬਸ ਭਾਈ ਸੁਣ ਲੀਆਂ, ਸਭ ਪਤਾ ਇਹਨੂੰ। ਮੈਂ ਤਾਂ ਐ ਕਹਿੰਨੀ ਆ ਵੀ ਇਹਦੇ ਪਰਦੇ ਢਕੇ ਰਹਿਣ ਢਕੇ ਰਹਿਣ, ਪਰ ਹੁਣ ਨਾ ਮੈਥੋਂ ਵੀ ਨਹੀਂ ਰਿਹਾ ਜਾਂਦਾ। ਤੇਰੇ ਕਰਕੇ ਨਾ ਮੈਨੂੰ ਮੇਰੀਆਂ ਸਰੀਕਣੀਆਂ ਮੂਹਰੇ ਨੀਵੀਂ ਪਾਉਣੀ ਪੈਂਦੀ ਆ। ਅੱਜ ਚੌਰੇ ਨੇ ਪਤਾ ਕੀ ਕਿਹਾ?
ਹਾਂ।
ਇਹਨੂੰ ਕਹਿੰਦਾ ਤੂੰ ਹੀ ਕਰਿਆ ਵਾ ਭਰਾ ਲਾ।
ਮੈਨੂੰ ਕਹਿੰਦਾ ਆਪਦਿਆਂ ਨੂੰ ਛੱਡ ਪਰੇ, ਮੇਰੇ ਨਾਲ ਉਹ ਕ- ਕੀ ਕਹਿੰਦਾ ਹੁੰਦੇ ਨੇਗੇ, ਕਰੇਵਾ ਮੇਰੇ ਨਾਲ ਕਰਾ ਲਾ।
ਉਹ ਤੂੰ ਸੁਧਰਨਾ ਸੁਧਰਨਾ ਨਹੀਂ, ਐਦੂ ਬਾਅਦ ਤੇਰੇ ਡਾਂਗ ਫਿਰੂ ਫਿਰ ਡਾਂਗ।
ਬਾਈ ਇਹਨੂੰ ਸਮਝਾ ਕੇ ਰੱਖਿਆ ਕਰੋ।
ਭਾਈ ਅਸੀਂ ਤਾਂ ਅੱਜ ਲਾਂਬਾ ਲੈ ਕੇ ਆਈਆਂ, ਮੁੜ ਕੇ
ਬਸ ਬਾਈ,
ਹਾਂ
ਅਸੀਂ ਲਾਂਬਾ ਲੈ ਕੇ ਨਹੀਂ ਤਾਂ ਟੋਟੇ ਟੋਟੇ ਕਰਕੇ ਨਾ ਕੁੱਤਿਆਂ ਨੂੰ ਪਾਵਾਂਗੇ।
ਹਾਂ, ਸਿਰ ਪਾੜ ਦਿਓ ਭਾਈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੋ ਅ, ਬਾਈ, ਛੋਟੇ ਭਰਾ, ਬਸ ਇਦੋਂ ਪਹਿਲਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ। ਮੈਂ ਹੁਣ ਮਾਫੀ ਮੰਗਦਾ, ਮੈਨੂੰ ਮਾਫ ਕਰ ਦਿਓ।
ਇਹੋ ਜਿਹੀਆਂ ਮਾਫੀਆਂ ਨਾ ਤੂੰ ਹਰ ਵਾਰੀ ਮੰਗਦਾ, ਤੀਜੇ ਕੁ ਦਿਨ ਲਾਂਭਾ ਆਉਂਦਾ ਤੇ ਤੀਜੇ ਦਿਨ ਹੀ ਤੇਰੀ ਮਾਫੀ ਹੁੰਦੀ ਆ।
ਮੈਂ
ਸਾਡਾ ਤਾਂ ਮੈਂ ਤਾਂ ਇਹ ਕਹਿੰਨੀ ਆ ਜੀ ਧੱਕੇ ਮਾਰ ਕੇ ਘਰੋਂ ਕੱਢ ਦਿਓ।
ਮੈਂ ਵੀ ਇਹੀ ਕਹਿਣ ਲੱਗੀ ਸੀ, ਤੁਸੀਂ ਇਹੋ ਜਿਹੇ ਬੰਦੇ ਤੋਂ ਕੀ ਕਰਾਉਣਾ, ਪਰ ਇਹਨੂੰ
ਨਾ ਨਾ ਬਾਈ,
ਚਲੋ ਜੀ
ਕੱਢੋ ਪਰੇ ਘਰੋਂ ਬਾਹਰ ਕੱਢ
ਹਾਂ,
ਕੱਢੋ ਆਪਦੇ
ਦੋ।
ਤੁਹਾਡੀ
ਮੇਰੀ
ਘਰੋਂ ਕੱਢੋ।
ਬੇਇੱਜ਼ਤੀ ਕਰਾਉਂਦਾ ਗਾ।
ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ। ਮੈਂ ਮਾਫੀ ਮੈਨੂੰ ਮਾਫ ਕਰ ਦਿਓ, ਮੈਂ ਗਲਤੀ ਕਰ ਬੈਠਾ ਬਸ।
ਉਹ ਕਿੰਨੇ ਕੁ ਵਾਰੀ ਤੈਨੂੰ ਮਾਫ ਕਰੀਏ? ਐਦੂ ਪਹਿਲਾਂ ਪੰਜਾਹ ਵਾਰੀ ਮਾਫ ਕਰਤਾ।
ਵੀਰ ਬਣ ਕੇ ਇੱਕ ਵਾਰੀ, ਇੱਕ ਵਾਰੀ ਮਾਫ ਕਰ ਦਿਓ। ਮੈਂ
ਨਾ ਤੂੰ ਕਰ ਹੁਣ ਸਾਨੂੰ ਮਾਫ, ਨਾ ਭਾਈ ਤੇਰਾ ਇਸ ਘਰ 'ਚ ਆ ਕੁਛ ਤੇ ਨਾ ਜ਼ਮੀਨ 'ਚ ਹੈ। ਜੇ ਕੋਈ ਪੰਚਾਇਤੀ ਬੰਦਾ ਆ ਕੇ ਤੈਨੂੰ ਕੁਛ ਦਵਾ ਦੂ, ਅਸੀਂ ਹੱਸ ਕੇ ਦੇ ਦਾਂਗੇ, ਪਰ ਤੈਨੂੰ ਅਸੀਂ ਆਪਦੇ ਘਰ 'ਚ ਨਹੀਂ ਰੱਖ ਸਕਦੇ।
ਆਹੋ, ਸਾਡੀਆਂ ਅੱਖਾਂ ਤੋਂ ਦੂਰ ਹੋ ਜਾ।
ਦੂਰ ਹੋ ਜਾ।
ਮੈਂ ਮਾਫੀ ਮੰਗਦਾ, ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਸਾਰੇ ਪਿੰਡ ਤੋਂ ਮਾਫੀ ਮੰਗਦਾ ਵੀ ਜਿਹੜੀਆਂ ਇਹ ਕੁੜੀਆਂ ਚਿੜੀਆਂ ਛੋਟੀਆਂ ਭਰਜਾਈਆਂ ਬਸ ਮੇਰੀਆਂ ਭੈਣਾਂ ਵਰਗੀਆਂ ਨੇ, ਅੱਜ ਤੋਂ ਮੈਂ ਗਲਤ ਨਹੀਂ ਕਰਦਾ,
ਦੇਖ ਦੇਖ
ਲੈ
ਮੈਨੂੰ ਮਾਫ ਕਰ ਦਿਓ।
ਡਰਾਮੇ ਦਾ ਦੇਖ ਕਿਵੇਂ ਕਰਦਾ, ਹੁਣ ਭੈਣਾਂ ਤੇ ਆ ਗਿਆ, ਪਹਿਲਾਂ ਟਰਾਈਆਂ ਮਾਰਦਾ ਸੀ।
ਨਹੀਂ,
ਨੀ ਨਾ ਨੀ ਨੀ ਨਾ ਪ੍ਰੀਤ, ਅੱਜ ਤੱਕ ਨੀ ਮੈਂ ਰੋਂਦਾ ਨਹੀਂ ਦੇਖਿਆ, ਨੀ ਅੱਜ ਰੋਂਦਾ ਦੇਖਿਆ ਪਹਿਲੀ ਵਾਰ।
ਜਦੋਂ ਬੰਦਾ ਗਲਤੀ ਮੰਨ ਲੇ ਨਾ। ਹਾਂ
ਮੈਂ ਤਾਂ ਕਹਿੰਦੀ ਆ ਇੱਕ ਮੌਕਾ ਦੇ ਦਈਏ ਜੀ ਆਪਾਂ ਫੇਰ ਵੀ
ਨੀ ਚੱਲ ਕੋਈ ਨਾ,
ਹਾਂ, ਇੱਕ ਮੌਕਾ ਦੇ ਦਿਓ ਭਰਜਾਈ ਬਸ,
ਚੱਲ ਤੁਹਾਡੇ ਕਰਕੇ ਅੱਜ ਇਹਨੂੰ ਮਾਫ ਕਰਤਾ, ਨਹੀਂ ਇਹਦੀ ਧੌਣ ਮੈਂ ਇੱਥੇ ਵੀ ਮਰੋੜ ਦੇਣੀ ਸੀ।
ਚੱਲ ਭਾਈ, ਸਿਆਣੀਆਂ ਰਹੀਆਂ ਤੁਸੀਂ, ਸਿਆਣ ਹਾਂ।
ਨਾ ਸਿਆਣੀਆਂ ਰਹੀਆਂ ਮੇਰੀਆਂ
ਤੁਹਾਡੀ ਇੱਜ਼ਤ ਰੱਖਦੀ ਨਹੀਂ, ਪਿੰਡ 'ਚ ਜਲੂਸ ਕੱਢਦੀ ਮੈਂ ਇਹਦਾ।
ਭੈਣੇ, ਇੱਕ ਇੱਜ਼ਤ ਸਾਡੀ ਹੋਰ ਰੱਖ ਦਿਓ,
ਬਸ ਸਾਡੀ ਇੱਜ਼ਤ ਰੱਖ।
ਹਾਂ
ਹੁਣ ਕਿਸੇ ਨੂੰ ਪਿੰਡ 'ਚ ਨਾ ਦੱਸਿਓ।
ਆਹ ਗੱਲ ਪਿੰਡ 'ਚ ਨਾ ਦੱਸਿਓ।
ਚੱਲ ਕੋਈ ਨਾ, ਤੁਸੀਂ ਕਹਿੰਦੇ ਹੋ ਤੇ ਇਹ ਗੱਲ ਅਸੀਂ ਇੱਥੇ ਹੀ ਖਤਮ ਕਰਤੀ, ਗੇਟ ਤੇ ਵੀ ਨਹੀਂ ਸੀ ਜਾ- ਛੱਡ ਜਾਣ ਦਿੰਦੀਆਂ ਇਹ ਗੱਲ ਤੋਂ।
ਹਾਂ
ਚੱਲ ਚੰਗਾ ਭੈਣੇ।
ਠੀਕ ਆ, ਚੱਲ ਚੰਗਾ ਫਿਰ ਅਸੀਂ ਜਾਂਦੇ ਆ।
ਚੱਲ ਆ ਜਾ।
ਅੱਗੇ ਤਾਂ ਹੁਣ ਸੋਚ ਲਈ ਆ ਤੇਰੀ ਗਲਤੀ, ਅਸੀਂ ਆ
ਬਸ
ਬਸ ਸੋਚ ਲਿਆ ਭਾਈ, ਸੋਚ ਲਿਆ।
ਬਾਈਆਂ ਦਾ ਕਰਕੇ ਮਾਫ ਕਰਤਾ। ਹਾਂ
ਸੋਚ।
ਚੱਲ ਆ।
ਚੱਲ ਨੀ।
ਚੰਗਾ ਚੰਗਾ ਭਰਜਾਈ ਸੱਚੀ।
ਤੇਰਾ ਤਾਂ ਸੱਚੀ ਕਿੰਨੇ ਕਿੰਨੇ ਪਰਦੇ ਰੱਖਦੇ ਹੋ।
ਮੇਰਾ ਤਾਂ ਜੀ ਕਰਦਾ ਨਾ ਤੇਰੇ ਮੋਰ ਇਹਦੇ ਨਾਲ ਹੀ ਛਾਂਗਾ, ਤੈਨੂੰ ਫੇਰ ਮੈਂ ਇਸ ਘਰ 'ਚ ਰੱਖਣ ਜੋਗਾ ਕਰ ਲਿਆ ਹੈ। ਮੇਰੀ ਗੱਲ ਸੁਣੋ ਜੀ, ਇਹਦਾ ਹੁਣ ਇਹ ਆਖਰੀ ਲਾਂਭਾ ਸੀ, ਤੂੰ ਭੈਣਾ ਮੰਨੀ ਆ ਤਾਂ ਭੈਣਾ ਹੀ ਸਮਝੀ।
ਹਾਂ ਠੀਕ।
ਜੇ ਭਾਈ ਤੇਰਾ ਲਾਂਭਾ ਉਹ ਮੁੜ ਕੇ ਇਸ ਘਰ 'ਚ ਨਾ ਵੜੇ।
ਨਾ ਭਰਜਾਈ, ਹੁਣ ਮੈਂ
ਆਹ ਚੱਕ ਤੇਰਾ ਖੁੰਡਾ, ਆਹ ਚੱਕ ਤੇਰਾ ਮੰਜਾ, ਇਦੋਂ ਗਾਹਾਂ ਪੈਰ ਨਾ।
ਜਾ ਵਗ ਜਾ ਹੁਣ।
ਬਸ ਕੋਈ ਨਾ, ਠੀਕ ਹੈ।
ਤੇਰੇ ਵਰਗੇ ਬੰਦੇ ਨਾਲ ਨਾ ਆਹੀ ਕੁੱਤੇ ਖਾਣੀ ਹੁੰਦੀ ਆ, ਤੁਸੀਂ ਹੁੰਦੇ ਨੀ ਲਾਇਕ ਅੰਦਰ ਬਿਠਾਉਣ ਦੇ।
ਓਏ ਕਿੰਨੀ।